ਪਾਰਟੀਆਂ ਤੇ ਸਾਰੀਆਂ ਹੀ ਇਸ ਵੇਲੇ ਕਿਸੇ ਨਾ ਕਿਸੇ ਰੂਪ 'ਚ ਰੈਲੀਆਂ ਕਰ ਰਹੀਆਂ, ਕੋਈ ਕਿਸੇ ਮੁੱਦੇ ਤੇ ਕਰ ਰਹੀ ਹੈ, ਕੋਈ ਕਿਸੇ ਮੁੱਦੇ ਤੇ। ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਜਨਵਰੀ ਚੌਵੀ ਨੂੰ ਮੀਟਿੰਗ ਹੋਈ ਸੀ ਕੋਰ ਕਮੇਟੀ ਦੀ, ਨਾਲ ਹਲਕਾ ਇੰਚਾਰਜਾਂ ਦੀ ਤੇ ਜ਼ਿਲ੍ਹਾ ਸਾਹਿਬਾਨ ਦੀ, ਪ੍ਰਧਾਨਾਂ ਦੀ। ਉਹ 'ਚ ਫੈਸਲਾ ਲਿਆ ਗਿਆ ਸੀ ਵੀ ਹਲਕੇ ਵਾਈਜ਼ ਪੰਜਾਬ ਦੇ ਵਿੱਚ ਰੈਲੀਆਂ ਕਰਨੀਆਂ ਨੇ, ਤੇ ਪਹਿਲਾਂ ਜਿਹੜਾ ਪੜਾਅ ਆ ਉਹ ਚਾਲੀਆਂ ਹਲਕਿਆਂ ਦਾ ਚੁਣਿਆ ਗਿਆ। ਇਹਦੇ ਵਿੱਚ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜੋ ਹੁਣ ਮੌਕੇ ਤੇ ਰਾਜ ਕਰ ਰਹੀ ਪਾਰਟੀ ਹੈ ਜਾਂ ਇਹ ਤੋਂ ਪਹਿਲਾਂ ਟਰਮ 'ਚ ਰਾਜ ਕਰ, ਜੋ ਦਿੱਲੀ ਦੇ ਇਸ਼ਾਰੇ ਤੇ ਚੱਲਦੀਆਂ ਸਨ, ਤੇ ਜੋ ਵੀ ਆ ਪੰਜਾਬ ਦਾ ਲੁੱਟ ਕੇ ਉਹ ਦਿੱਲੀ ਨੂੰ ਲੈ ਗਏ। ਇਹ ਤਾਂ ਤੁਸੀਂ ਵੀ ਗਵਾਹ ਹੋ, ਤੁਸੀਂ ਪੱਤਰਕਾਰ ਹੋ, ਜੋ ਅੱਜ ਹਾਲਾਤ ਪੰਜਾਬ ਦੇ ਬਣੇ ਨੇ, ਕੀ ਉਹ ਕਿਸੇ ਵੀ ਪੰਜਾਬੀ ਵਾਸਤੇ ਸੇਫ ਹਨ ਵੀ ਅਸੀਂ ਆਪਣੇ ਘਰ 'ਚ ਰਹਿ ਲਈਏ? ਜੇ ਕਿਸੇ ਪਰਿਵਾਰ ਦੇ ਕਿਸੇ ਜੀ ਕੋਲ ਗੁੰਜਾਇਸ਼ ਹੈਗੀ ਹੈ ਵੀ ਅਸੀਂ ਵੱਡੀ ਗੱਡੀ ਲੈ ਲਈਏ, ਫੋਰਚੂਨਰ ਜਾਂ ਡਿਫੈਂਡਰ। ਕਹਿੰਦੇ ਸੀ ਕਿ ਸਾਨੂੰ ਮੌਕਾ ਦਿਓ, ਅਸੀਂ ਇਨਕਮ ਟੈਕਸ ਦੇ ਵੱਡੇ ਅਫਸਰ ਰਹੇ ਹਾਂ, ਸਾਨੂੰ ਪਤਾ ਪੈਸਾ ਕਿੱਦਾਂ ਆਉਣਾ, ਵੀਹ ਹਜ਼ਾਰ ਕਰੋੜ ਰੁਪਈਆ ਹਾਂ ਰੇਤ ਚੋਂ ਬਚਾ ਲੈਣਾ, ਪੰਜਾਹ ਹਜ਼ਾਰ ਕਰੋੜ ਰੁਪਈਆ ਰਿਸ਼ਵਤ ਚੋਂ ਬਚਾ ਲੈਣਾ। ਕਿੱਥੇ ਆ ਉਹ ਪੰਜਾਹ ਹਜ਼ਾਰ ਲੁੱਟਣ ਡਏ ਨੇ? ਜਿਹੜੇ ਬੰਦੇ ਦਿੱਲੀ ਤੋਂ ਹਾਰ ਗਏ ਨੇ ਉਹ ਆਣ ਕੇ ਪੰਜਾਬ 'ਚ ਬਹਿ ਗਏ ਨੇ ਇੰਚਾਰਜ ਇਲਾਕੇ ਮੰਤਰੀਆਂ ਦੇ। ਸਾਡੇ ਲੋਕਾਂ ਨੂੰ ਪੈਂਹਠ ਪੈਂਹਠ ਹਜ਼ਾਰ, ਸੱਤਰ ਸੱਤਰ ਹਜ਼ਾਰ ਵੋਟ ਪਾਉਣ ਦਾ ਕੀ ਫਾਇਦਾ ਹੋਇਆ ਜੇ ਸਾਡਾ ਮੰਤਰੀ ਜਾਂ ਸਾਡਾ ਐਮ ਐਲ ਏ ਸਾਡੇ ਹਲਕੇ ਲਈ ਗੱਲ ਹੀ ਕੋਈ ਨਹੀਂ ਕਰ ਸਕਦਾ? ਜੋ ਫਾਈਲ ਹੋਣੀ ਆ ਪਹਿਲਾਂ ਦਿੱਲੀ ਵਾਲੇ ਓਕੇ ਕਰਨਗੇ ਤੇ ਫਿਰ ਫਾਈਲ ਖੁੱਲਣੀ। ਇਹ ਤੇ ਹਾਲਾਤ ਨੇ ਪੰਜਾਬ ਦੇ। ਇਹਦੇ ਆਪਣਾ ਪੰਜਾਬ ਬਚਾਉਣਾ ਇਹਨਾਂ ਧਾੜਵੀਆਂ ਦੇ ਕੋਲ। ਜਿਸ ਤਰ੍ਹਾਂ ਪਹਿਲਾਂ ਮੁਗਲਾਂ ਦੇ ਵੇਲੇ ਸਿੰਘ ਇਕੱਠੇ ਹੁੰਦੇ ਸੀ, ਪੰਜਾਬ ਇਕੱਠਾ ਹੁੰਦਾ ਸੀ, ਉਹਦੇ ਵਾਸਤੇ ਆਪਾਂ ਪੰਜਾਬੀਆਂ ਨੂੰ ਹੋਕਾ ਦੇਣਾ ਕਿ ਆਓ ਇਕੱਠੇ ਹੋ ਕੇ ਪੰਜਾਬ ਬਚਾਈਏ। ਪਹਿਲਾਂ ਸਭ ਤੋਂ ਪਹਿਲਾਂ ਕੇਜਰੀਵਾਲ ਨੇ ਮਜੀਠੀਆ ਸਾਹਿਬ ਦੇ ਬਾਰੇ ਕਿਹਾ ਕਿ ਉਹ ਨਸ਼ੇ ਵੇਚਦੇ ਨੇ। ਉਹ ਮੁੜ ਕੇ ਜਦੋਂ ਮਾਨਹਾਨੀ ਦਾ ਕੇਸ ਹੋਇਆ ਡੈਫਾਮੇਸ਼ਨ ਦਾ, ਤੇ ਫਿਰ ਆਣ ਕੇ ਮਾਫੀ ਮੰਗੀ, ਲਿਖਤੀ ਮਾਫੀ ਮੰਗ ਕੇ ਗਿਆ। ਫਿਰ ਕਾਂਗਰਸ ਸਰਕਾਰ ਨੇ ਇਹਦੇ ਝੂਠਾ ਪਰਚਾ ਇਹ ਉਹ ਏਡੀਜੀਪੀ ਡੀਜੀਪੀ ਚੱਟੋਪਾਧਿਆ ਨੂੰ ਲਾ ਕੇ ਇੱਕੋ ਰਾਤ ਲਾ ਕੇ ਪਹਿਲੀ ਐਫ ਆਈ ਆਰ ਇੱਕ ਨਿੱਕੇ ਜਿਹੇ ਥਾਣੇ 'ਚ ਕੱਟ ਕੇ ਦੇ ਉੱਤੇ ਪਰਚਾ ਕੱਟ ਕੇ ਕੀਤਾ। ਉਹਦੇ ਵਿੱਚ ਜੀ ਨੇ ਜੇ ਕਰਾਉਣੀ ਹੁੰਦੀ ਤੇ ਬਾਬਾ ਜੀ ਮਹੀਨਾ ਪਹਿਲਾਂ ਵੀ ਮਿਲ ਕੇ, ਫਿਰ ਬਾਬਾ ਜੀ ਸੱਤ ਮਹੀਨੇ ਰਹਿਣ ਕਿਉਂ ਦਿੰਦੇ? ਜੇ ਬਾਬਾ ਜੀ ਦੀ ਇੰਨੀ ਚੱਲਦੀ, ਮਤਲਬ ਉੱਥੇ ਸੁਪਰੀਮ ਕੋਰਟ ਤੋਂ ਜ਼ਮਾਨਤ ਕਰਾ ਸਕਦੇ ਸੀ, ਤੇ ਫਿਰ ਉਹਨਾਂ ਨੇ ਕਿਉਂ ਆਪਣੇ ਰਿਸ਼ਤੇਦਾਰ ਜਾਂ ਆਪਣੇ ਦੋਸਤ ਨੂੰ ਅੰਦਰ ਰਹਿਣ ਦੇਣਾ ਸੀ? ਤੁਸੀਂ ਇਹ ਵੀ ਹਿਸਾਬ ਲਾਓ ਨਾ ਵੀ ਪਹਿਲਾਂ ਪ੍ਰੋਪਰ ਚੈਨਲ ਚੱਲਿਆ, ਥੱਲੇ ਸੈਸ਼ਨ ਕੋਰਟ 'ਚ ਲੱਗੀ, ਉੱਥੋਂ ਰਿਜੈਕਟ ਹੋਈ, ਹਾਈ ਕੋਰਟ 'ਚੋਂ ਰਿਜੈਕਟ ਹੋਈ, ਫਿਰ ਸੁਪਰੀਮ ਕੋਰਟ ਦੇ ਵਿੱਚ ਇਹ ਵਾਰ-ਵਾਰ ਤਰੀਕਾਂ ਲੈਂਦੀ ਸੀ ਸਰਕਾਰ। ਜਦੋਂ ਨਹੀਂ ਕੁਛ ਲੱਭਾ, ਹਾਰ ਕੇ ਸੁਪਰੀਮ ਕੋਰਟ ਨੇ ਖਿਚਾਈ ਕੀਤੀ ਕਿ ਜੇ ਤੁਹਾਡੇ ਕੋਲ ਕੁਛ ਨਹੀਂ ਆ ਤੇ ਅਸੀਂ ਲੱਗੇ ਆ, ਇੱਕੋ ਗੱਲ ਹੋਣੀ ਹੈ, ਜਾਂ ਬੇਲ ਤੇ ਜਾਂ ਜੇਲ੍ਹ, ਕਾਗਜ਼ ਦਿਓਗੇ ਤੇ ਜੇਲ੍ਹ ਹੋ ਜੂ, ਨਹੀਂ ਤੇ ਬੇਲ ਹੋ ਜੂ। ਤੇ ਇਸ ਕਰਕੇ ਸ਼ਾਮ ਦਾ ਬਿਆਨ ਕੁਛ ਹੁੰਦਾ, ਉਹ ਹਮੇਸ਼ਾ ਹੀ ਰਾਤ ਨੂੰ ਤੁਸੀਂ ਉਹਦੇ ਫੈਸਲੇ ਕਢਾ ਲਓ ਸਾਢੇ ਚਾਰਾਂ ਸਾਲਾਂ ਦੇ, ਜਿਹੜੇ ਸ਼ਾਮ ਨੂੰ ਫੈਸਲੇ ਕੀਤੇ ਹੋਣਗੇ ਸਵੇਰੇ ਵਾਪਸ ਲਏ ਹੋਣਗੇ ਸਾਰੇ ਦੇ ਸਾਰੇ। ਉਹ ਬੰਦੇ ਨੂੰ ਤੇ ਆਪਣਾ ਨਹੀਂ ਪਤਾ, ਉਹ ਤੇ ਇੱਕ ਸਿਰਫ ਰਬੜ ਦੀ ਮੋਹਰ ਵਾਂਗੂ ਕੰਮ ਕਰ ਰਿਹਾ ਕੇਜਰੀਵਾਲ ਦੀ, ਕਿ ਜਿੱਦਾਂ ਕੇਜਰੀਵਾਲ ਨੇ ਕਹਿਤਾ ਉਹਨਾਂ ਦੇ ਪੰਜਾਬ ਸਾਡਾ ਦਿੱਲੀ ਵਾਲਿਆਂ ਦੇ ਅੱਗੇ ਗਹਿਣੇ ਪਾਤਾ, ਲੋਕਾਂ ਨੇ ਉਹਨੂੰ ਸੱਤਰ ਹਜ਼ਾਰ ਵੋਟਾਂ ਨਾਲ ਜਿਤਾਇਆ ਸੀ।
ਤੇ ਉਹਦਾ ਮੁੱਲ ਇਹ ਪਿਆ। ਕੀ ਹਾਲਾਤ ਨੇ ਧੂਰੀ 'ਚ ਜਾ ਕੇ ਵੇਖੋ, ਜਿਹੜੇ ਹਲਕੇ 'ਚ ਜਿੱਤਿਆ। ਕੋਈ ਵੀ ਜਿਹੜੇ ਐਮਐਲਏ ਝਾੜੂ ਦੀ ਸਰਕਾਰ ਦੇ ਲੋਕਾਂ ਨੇ ਬਣਾਏ ਸੀ, ਬੜੇ ਚਾਵਾਂ ਦੇ ਨਾਲ ਵੋਟਾਂ ਪਾਈਆਂ ਤੇ ਇੱਕ ਰਿਕਾਰਡ ਤੋੜ ਵੋਟਾਂ ਪਾ ਕੇ ਬਣਾਏ ਗਏ। ਕੋਈ ਵੀ ਚਿਹਰਾ ਜਿਹੜਾ ਸੀਗਾ ਨਾਮੀ, ਜਿਨ੍ਹਾਂ ਨੇ ਪੰਜਾਬ ਲਈ ਕੰਮ ਕੀਤਾ, ਸਾਰੇ ਹਰਾਤੇ ਲੋਕਾਂ ਨੇ। ਪਤਾ ਨਹੀਂ ਉਹਨਾਂ ਨੂੰ ਕਹਿ ਲਓ ਕਿ ਜਾਂ ਵੀ ਸ਼ਾਇਦ ਅਸੀਂ ਨਵੇਂ ਦੇ ਵਿੱਚ ਕੀ ਵੇਖਣਾ ਬਦਲਾਅ 'ਚ। ਤੇ ਜੋ ਬੁਰਾ ਹਾਲ ਪੰਜਾਬ ਦੇ ਵਿੱਚ ਕੀਤਾ ਗਿਆ, ਇਹਨਾਂ ਨੇ ਕਿਹਾ ਹੈ ਅਸੀਂ ਰੰਗਲਾ ਪੰਜਾਬ ਬਣਾਉਣਾ ਪੰਜਾਬ ਦਾ। ਇਹ ਭਗਵੰਤ ਮਾਨ ਦਾ ਬਿਆਨ ਸੀ। ਨਿਰਾ ਲਿਖਣ ਨਾਲ ਰੰਗਲਾ ਪੰਜਾਬ ਨਹੀਂ ਬਣਨਾ, ਪਰ ਇਹਨਾਂ ਨੇ ਤੇ ਰੰਗਲਾ ਕੀਤਾ ਜ਼ਰੂਰ ਆ, ਪਰ ਖੂਨ ਨਾਲ ਰੰਗ ਦਿੱਤਾ। ਹੋਰ ਰੋਜ਼ ਕੋਈ ਨਾ ਕੋਈ ਕਤਲ, ਰੋਜ਼ ਕੋਈ ਨਾ ਕੋਈ ਗੈਂਗਵਾਰ, ਰੋਜ਼ ਇਨਕਾਊਂਟਰ, ਉਹ ਫੇਕ ਆ ਜਾਂ ਸੱਚੇ ਆ ਇਹ ਰੱਬ ਜਾਣਦਾ ਜਾਂ ਸਰਕਾਰ ਜਾਣਦੀ, ਪਰ ਰੋਜ਼ ਹੀ ਕੋਈ ਨਾ ਕੋਈ ਸੱਤ ਅੱਠ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋ ਰਿਹਾ, ਜਿਹੜਾ ਕਿ ਬਹੁਤ ਹੀ ਗਲਤ ਹੈ। ਤੇ ਇਹ ਸਰਕਾਰ ਭਗਵੰਤ ਮਾਨ ਨੂੰ ਇਹੋ ਜਿਹੇ ਕੰਮ ਚਾਹੀਦਾ ਨਹੀਂ। ਤੈਨੂੰ ਲੋਕਾਂ ਨੇ ਬੜੇ ਚਾਅ ਨਾਲ ਮੁੱਖ ਮੰਤਰੀ ਬਣਾਇਆ ਸੀ, ਤੇਰਾ ਫਰਜ਼ ਬਣਦਾ ਸੀ ਕਿ ਤੂੰ ਉਹਨਾਂ ਦੀਆਂ ਆਸਾਂ ਦੇ ਉੱਤੇ ਖਰਾ ਉਤਰ ਦੋ। ਅਕਾਲੀ ਦਲ ਦੀ ਕਦੋਂ ਗੈਂਗਵਾਰ ਹੋਈ ਦੱਸੋ ਕਦੋਂ? ਇਹ ਤੇ ਐਵੇਂ ਕਿ
ਨਹੀਂ, ਕਹਿੰਦੇ ਗੈਂਗਵਾਦ ਗੈਂਗ ਗੈਂਗਸਟਰਾਂ ਨੂੰ ਪੈਦਾ ਹੀ ਅਕਾਲੀ ਦਲ ਨੇ ਕਹਿੰਦੇ ਕੀਤਾ।
ਨਹੀਂ, ਇਹ ਤੇ ਐਵੇਂ ਕਹਿਣ ਨੂੰ ਉਹ ਕਈ ਤਾਂ ਨਾ ਵੀ ਇਹਦੇ ਕਹਿਣ ਦਾ, ਇਹਨਾਂ ਦੇ ਕਹਿਣ ਦਾ ਕੋਈ ਤੋੜ ਨਹੀਂ। ਇਹ ਸਾਰੀਆਂ ਸੈਂਟਰ ਦੀਆਂ ਪਾਲਸੀਆਂ ਨੇ, ਸੈਂਟਰ ਦੇ ਹਿਸਾਬ ਨਾਲ ਚੱਲਦੇ ਨੇ। ਇਹਨਾਂ ਨੇ ਜੋ ਵੀ ਕਰਨਾ, ਇਹਨਾਂ ਨੇ ਸਾਰਾ ਪਲੈਨਿੰਗ ਇਹਨਾਂ ਦੀ ਦਿੱਲੀ ਬਣਨੀ ਜਾ ਕੇ। ਪੰਜਾਬ ਨੂੰ ਤੇ ਗਿਣਦੇ ਨਹੀਂ ਨਾ। ਪੰਜਾਬ ਨੂੰ ਅੱਜ ਤੱਕ ਦਿੱਲੀ ਨੇ ਕਦੀ ਮੰਨਿਆ ਹੀ ਹੈ ਕਿ ਹਿੰਦੁਸਤਾਨ ਦਾ ਹਿੱਸਾ। ਬੜਾ ਵੱਡਾ ਸਾਡਾ ਦੇਸ਼ ਪੰਜਾਬ ਹੀ ਜਿਹੜਾ ਹੁਣ ਸਟੇਟ ਬਣ ਗਿਆ। ਤੇ ਮੈਨੂੰ ਲੱਗਦਾ ਜੋ ਹਾਲਾਤ ਨੇ, ਜੇ ਅਜੇ ਵੀ ਲੋਕੀ ਨਾ ਜਾਗੇ, ਨਾ ਆਪਾਂ ਪੰਜਾਬ ਬਚਾਇਆ, ਤੇ ਇਹਨਾਂ ਨੇ ਟੁੱਟ ਕੇ ਤੇ ਇਹਨੂੰ ਜ਼ਿਲ੍ਹਿਆਂ ਦੇ ਵਿੱਚ ਕਰ ਦੇਣਾ।
ਤੁਸੀਂ ਜੁੜ ਚੁੱਕੇ ਹੋ ਕਲਮ ਨਿਊਜ਼ ਦੇ ਨਾਲ ਤੇ ਅੱਜ ਤੁਹਾਨੂੰ ਰੂਬਰੂ ਕਰਾ ਰਹੇ ਹਾਂ ਹਲਕਾ ਕਾਦੀਆਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਇੰਚਾਰਜ ਅਤੇ ਪਾਰਟੀ ਵਿੱਚ ਵੱਡਾ ਰੁਤਬਾ ਰੱਖਣ ਵਾਲੇ ਸਰਦਾਰ ਗੁਰਇਕਬਾਲ ਸਿੰਘ ਮਾਹਲ। ਮਾਹਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਗਾਜ਼ ਹੋਣ ਜਾ ਰਿਹਾ ਤੁਹਾਡੇ ਹਲਕੇ ਤੋਂ, ਕਾਦੀਆਂ ਤੋਂ, ਸ਼੍ਰੋਮਣੀ ਅਕਾਲੀ ਦਲ ਦੀਆਂ ਰੈਲੀਆਂ ਦਾ। ਆ ਪਾਰਟੀ ਨੂੰ ਕੀ ਲੋੜ ਪੈ ਗਈ ਇੰਨਾ ਇੱਕ ਸਾਲ ਪਹਿਲਾਂ ਰੈਲੀਆਂ ਕਰਾਉਣ ਦੀ ਤੇ ਕਿਹੜੇ-ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਆ ਰਹੇ ਹੋ?
ਦੇਖੋ, ਪਾਰਟੀਆਂ ਤੇ ਸਾਰੀਆਂ ਹੀ ਇਸ ਵੇਲੇ ਕਿਸੇ ਨਾ ਕਿਸੇ ਰੂਪ 'ਚ ਰੈਲੀਆਂ ਕਰ ਰਹੀਆਂ। ਕੋਈ ਕਿਸੇ ਮੁੱਦੇ ਤੇ ਕਰ ਰਹੀ ਹੈ, ਕੋਈ ਕਿਸੇ ਮੁੱਦੇ ਤੇ। ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਜਨਵਰੀ ਚੌਵੀ ਨੂੰ ਮੀਟਿੰਗ ਹੋਈ ਸੀ ਕੋਰ ਕਮੇਟੀ ਦੀ, ਨਾਲ ਹਲਕਾ ਇੰਚਾਰਜਾਂ ਦੀ ਤੇ ਜ਼ਿਲ੍ਹਾ ਸਾਹਿਬਾਨ ਦੀ, ਪ੍ਰਧਾਨਾਂ ਦੀ। ਉਹ 'ਚ ਫੈਸਲਾ ਲਿਆ ਗਿਆ ਸੀ ਵੀ ਹਲਕੇ ਵਾਈਜ਼ ਪੰਜਾਬ ਦੇ ਵਿੱਚ ਰੈਲੀਆਂ ਕਰਨੀਆਂ ਨੇ। ਤੇ ਪਹਿਲਾਂ ਜਿਹੜਾ ਪੜਾਅ ਆ ਉਹ ਚਾਲੀਆਂ ਹਲਕਿਆਂ ਦਾ ਚੁਣਿਆ ਗਿਆ। ਤੇ ਮੈਂ ਗੁਰੂ ਰਾਮਦਾਸ ਦਾ ਧੰਨਵਾਦ ਕਰਦਾ ਕਿ ਉਹਨਾਂ ਦੀ ਕਿਰਪਾ ਦੇ ਨਾਲ ਸਾਡੇ ਕਾਦੀਆਂ ਨੂੰ ਪਹਿਲੀ ਰੈਲੀ ਮਿਲੀ ਹੈ ਹਲਕੇ ਦੇ ਵਿੱਚ ਪੰਜਾਬ ਬਚਾਓ ਮੁਹਿੰਮ ਦੇ ਤਹਿਤ। ਉਹ ਆਪਣੇ ਬੱਚੇ ਦੇ ਸ਼ੌਕ ਹੀ ਨਹੀਂ ਪੂਰੇ ਕਰ ਸਕਦਾ, ਡਰਦਾ ਵੀ ਜੇ ਗੱਡੀ ਲੈ ਲਈ ਤੇ ਨਾਲ ਹੀ ਚਿੱਠੀ ਆ ਜਾਣੀ ਹੈ ਵੀ ਸਾਨੂੰ ਵੀ ਹਿੱਸਾ ਦਿਓ, ਜਾਂ ਕਿਤੋਂ ਫੋਨ ਆ ਜਾਣਾ। ਉਹ ਡਰਦੇ ਮਾਰੇ ਆਪਣੇ ਬੱਚਿਆਂ ਦੇ ਸ਼ੌਂਕ ਮਾਰ ਰਹੇ ਨੇ। ਲਾਅ ਐਂਡ ਦਾ ਬੁਰਾ ਹਾਲ ਹੈ ਤੇ ਸਟੇਟ ਦਾ ਜਿਹੜੀ ਆਰਥਿਕ ਪੋਜੀਸ਼ਨ ਹੈ, ਆਰਥਿਕ ਐਮਰਜੈਂਸੀ ਵੀ ਲੱਗਣੀ ਵਾਲੀ ਹੈ। ਹਰ ਚੀਜ਼ ਲੋਨ ਲੈ ਕੇ ਕੰਮ ਹੋ। ਇਹਦੇ ਵਿੱਚ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜੋ ਹੁਣ ਮੌਕੇ ਤੇ ਰਾਜ ਕਰ ਰਹੀ ਪਾਰਟੀ ਹੈ ਜਾਂ ਇਹ ਤੋਂ ਪਹਿਲਾਂ ਟਰਮ 'ਚ ਰਾਜ ਕਰ, ਜੋ ਦਿੱਲੀ ਦੇ ਇਸ਼ਾਰੇ ਤੇ ਚੱਲਦੀਆਂ ਸਨ, ਤੇ ਜੋ ਵੀ ਆ ਪੰਜਾਬ ਦਾ ਲੁੱਟ ਕੇ ਉਹ ਦਿੱਲੀ ਨੂੰ ਲੈ ਗਏ। ਇਹ ਤਾਂ ਤੁਸੀਂ ਵੀ ਗਵਾਹ ਹੋ, ਤੁਸੀਂ ਪੱਤਰਕਾਰ ਹੋ, ਜੋ ਅੱਜ ਹਾਲਾਤ ਪੰਜਾਬ ਦੇ ਬਣੇ ਨੇ, ਕੀ ਉਹ ਕਿਸੇ ਵੀ ਪੰਜਾਬੀ ਵਾਸਤੇ ਸੇਫ ਹਨ ਵੀ ਅਸੀਂ ਆਪਣੇ ਘਰ 'ਚ ਰਹਿ ਲਈਏ? ਜੇ ਕਿਸੇ ਪਰਿਵਾਰ ਦੇ ਕਿਸੇ ਜੀ ਕੋਲ ਗੁੰਜਾਇਸ਼ ਹੈਗੀ ਹੈ ਵੀ ਅਸੀਂ ਵੱਡੀ ਗੱਡੀ ਲੈ ਲਈਏ, ਫੋਰਚੂਨਰ ਜਾਂ ਡਿਫੈਂਡਰ। ਕਹਿੰਦੇ ਸੀ ਕਿ ਸਾਨੂੰ ਮੌਕਾ ਦਿਓ, ਅਸੀਂ ਇਨਕਮ ਟੈਕਸ ਦੇ ਵੱਡੇ ਅਫਸਰ ਰਹੇ ਹਾਂ, ਸਾਨੂੰ ਪਤਾ ਪੈਸਾ ਕਿੱਦਾਂ ਆਉਣਾ, ਵੀਹ ਹਜ਼ਾਰ ਕਰੋੜ ਰੁਪਈਆ ਹਾਂ ਰੇਤ ਚੋਂ ਬਚਾ ਲੈਣਾ, ਪੰਜਾਹ ਹਜ਼ਾਰ ਕਰੋੜ ਰੁਪਈਆ ਰਿਸ਼ਵਤ ਚੋਂ ਬਚਾ ਲੈਣਾ। ਕਿੱਥੇ ਆ ਉਹ ਪੰਜਾਹ ਹਜ਼ਾਰ ਕਰੋੜ ਰੁਪਈਆ ਸਾਲ? ਕਹਿੰਦੇ ਅਸੀਂ ਕਰਜ਼ਾ ਲਾਵਾਂਗੇ ਤੇ ਫਿਰ ਗੱਲ ਕਰਾਂਗੇ। ਤੇ ਇਹਨਾਂ ਨੇ ਤੇ ਕਰਜ਼ਾ, ਚਲੋ ਠੀਕ ਆ, ਪਹਿਲੀਆਂ ਗੌਰਮੈਂਟਾਂ ਵੀ ਕਰਜ਼ਾ ਚੁੱਕਦੀਆਂ ਸੀ, ਪਰ ਉਹ ਕਰਜ਼ਾ ਚੁੱਕ ਕੇ ਤੇ ਉਹਨੂੰ ਸਟੇਟ ਦੀ ਡਿਵੈਲਪਮੈਂਟ ਤੇ ਲਾਉਂਦੀਆਂ ਹਨ।
ਪੰਜਾਬ 'ਚ ਲੱਗਿਆ ਨਜ਼ਰ ਆਉਂਦਾ,
ਪੰਜਾਬ 'ਚ ਲੱਗਿਆ ਨਜ਼ਰ ਆਉਂਦਾ। ਡਿਵੈਲਪਮੈਂਟ ਹੁੰਦੀ ਸੀ, ਡਿਵੈਲਪਮੈਂਟ ਹੁੰਦੀ ਸੀ, ਸਰਕਾਰ ਦਾ ਜਿਹੜਾ ਵਾ ਜੀ ਡੀ ਪੀ ਵੱਧਦੀ ਸੀ। ਮੰਨ ਲਓ ਆਪਾਂ ਗੱਲ ਕਰਦੇ ਹਾਂ ਸੜਕਾਂ ਦੇ ਜਾਲ ਵਿਛੇ, ਕਰਜ਼ਾ ਲੈ ਕੇ ਵਿਛੇ, ਕੋਈ ਵੀ ਇੰਨੀ ਸਟੇਟ ਕੋਈ ਵੀ ਵੱਡੀ ਨਹੀਂ ਹੁੰਦੀ ਕਿ ਏਡੀਆਂ ਵੱਡੇ ਨੈਸ਼ਨਲ ਮਾਰਗ ਬਣਾ ਲੇ। ਸਟੇਟ ਛੋਟੀਆਂ ਸੜਕਾਂ ਤੇ ਬਣਾਉਂਦੀ ਹੈ। ਜੇ ਉਹ ਬਣੇ, ਕਰਜ਼ਾ ਲੈ ਕੇ ਬਣੇ, ਸਕੂਲ ਆਫ ਬਿਜ਼ਨਸ ਮੋਹਾਲੀ ਲਿਆਂਦਾ ਗਿਆ, ਏਅਰਪੋਰਟ ਖੋਲ੍ਹੇ ਗਏ, ਨਿਊ ਚੰਡੀਗੜ੍ਹ ਵਰਗਾ ਸ਼ਹਿਰ ਵਸਾਇਆ ਉਹਨਾਂ ਨੇ, ਜਿਹਦੇ ਵਿੱਚ ਅੱਜ ਉੱਥੇ ਗਜ਼ਾਂ ਦੇ ਹਿਸਾਬ ਨਾਲ ਲੱਖ ਦੋ ਦੋ ਲੱਖ ਰੁਪਈਆ ਗਜ ਦਾ ਰੇਟ ਹੈ। ਤੇ ਉਹ ਮਾਲੀਆ ਕਿਹਨੂੰ ਆਇਆ? ਸਰਕਾਰ ਨੂੰ ਆਇਆ। ਇਨਕਮ ਕਿਹਦੀ ਵਧੀ?
ਪੰਜਾਬ ਨੂੰ ਆਇਆ।
ਪੰਜਾਬ ਦੀ ਵਧੀ। ਇਹਨਾਂ ਨੇ ਤੇ ਕੁਛ ਕੀਤਾ ਹੀ ਨਹੀਂ ਤੇ ਦੋਵਾਂ ਹੱਥਾਂ ਨਾਲ ਲੁੱਟਣ ਡਏ ਨੇ। ਜਿਹੜੇ ਬੰਦੇ ਦਿੱਲੀ ਤੋਂ ਹਾਰ ਗਏ ਨੇ, ਉਹ ਆਣ ਕੇ ਪੰਜਾਬ 'ਚ ਬਹਿ ਗਏ ਨੇ ਇੰਚਾਰਜ ਇਲਾਕੇ ਮੰਤਰੀਆਂ ਦੇ। ਸਾਡੇ ਲੋਕਾਂ ਨੂੰ ਪੈਂਹਠ ਪੈਂਹਠ ਹਜ਼ਾਰ, ਸੱਤਰ ਸੱਤਰ ਹਜ਼ਾਰ ਵੋਟ ਪਾਉਣ ਦਾ ਕੀ ਫਾਇਦਾ ਹੋਇਆ ਜੇ ਸਾਡਾ ਮੰਤਰੀ ਜਾਂ ਸਾਡਾ ਐਮ ਐਲ ਏ ਸਾਡੇ ਹਲਕੇ ਲਈ ਗੱਲ ਹੀ ਕੋਈ ਨਹੀਂ ਕਰ ਸਕਦਾ? ਜੋ ਫਾਈਲ ਹੋਣੀ ਆ ਪਹਿਲਾਂ ਦਿੱਲੀ ਵਾਲੇ ਓਕੇ ਕਰਨਗੇ ਤੇ ਫਿਰ ਫਾਈਲ ਖੁੱਲ੍ਹਣੀ। ਇਹ ਤੇ ਹਾਲਾਤ ਨੇ ਪੰਜਾਬ ਦੇ। ਇਹਦੇ ਵਾਸਤੇ ਜਾਗਰੂਕ ਕਰਨ ਲਈ ਸਾਡੇ ਪ੍ਰਧਾਨ ਜੀ ਨੇ ਫੈਸਲਾ ਕੀਤਾ ਕਿ ਲੋਕਾਂ ਨੂੰ ਹੋਕਾ ਦੇਣਾ, ਜਾਗਰੂਕ ਕਰਨਾ ਕਿ ਲੱਕ ਬੰਨ੍ਹ ਲਓ, ਆਪਾਂ ਆਪਣਾ ਪੰਜਾਬ ਬਚਾਉਣਾ ਇਹਨਾਂ ਧਾੜਵੀਆਂ ਦੇ ਕੋਲ। ਜਿਸ ਤਰ੍ਹਾਂ ਪਹਿਲਾਂ ਮੁਗਲਾਂ ਦੇ ਵੇਲੇ ਸਿੰਘ ਇਕੱਠੇ ਹੁੰਦੇ ਸੀ, ਪੰਜਾਬ ਇਕੱਠਾ ਹੁੰਦਾ ਸੀ, ਉਹਦੇ ਵਾਸਤੇ ਆਪਾਂ ਪੰਜਾਬੀਆਂ ਨੂੰ ਹੋਕਾ ਦੇਣਾ ਕਿ ਆਓ ਇਕੱਠੇ ਹੋ ਕੇ ਪੰਜਾਬ ਬਚਾਈਏ ਆਪਾਂ।
ਔਰ ਤੁਸੀਂ ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਕੀਤੀ ਆ, ਲੁੱਟਾਂ ਖੋਹਾਂ ਦੀ ਔਰ ਫਿਰੌਤੀਆਂ ਦੀ ਇੱਕ ਮਿਸਾਲ ਦਿੱਤੀ ਆ, ਪਰ ਆਮ ਆਦਮੀ ਪਾਰਟੀ ਜਿਹੜੀ ਆ ਉਹ ਤੇ ਤੁਹਾਡੀ ਪਾਰਟੀ ਤੇ ਇਲਜ਼ਾਮ ਲਾਉਂਦੀ ਆ ਵੀ ਇਹ ਗੈਂਗਵਾਦ, ਨਸ਼ਾਵਾਦ, ਇਹ ਸਾਰਾ ਅਕਾਲੀ ਦਲ ਦੀ ਦੇਣ।
ਇਹ ਤੇ ਐਵੇਂ ਕੋਈ ਕਹੀ ਜਾਂਦਾ ਨਾ, ਕਹੀ ਜਾਵੇ, ਸੌ ਵਾਰ ਕਹੀ ਜਾਵੇ, ਦੱਸ ਦੱਸਣ ਨਾ। ਹੁਣ ਸਾਡੇ ਮਾਝੇ ਦੇ ਜਰਨੈਲ ਮਜੀਠੀਆ ਸਾਹਿਬ ਤੇ ਪਹਿਲਾਂ ਇਹਨਾਂ ਨੇ ਇੱਕ ਕੇਜਰੀਵਾਲ ਨੇ ਅਖਬਾਰਾਂ 'ਚ ਦੇ ਦਿੱਤਾ ਕਿ ਇਹ ਚਿੱਟੇ ਦਾ ਸਮਗਲਰ ਹੈ, ਮੁੜ ਕੇ ਮਾਫੀ ਮੰਗੀ, ਤੁਹਾਡੇ ਸਾਹਮਣੇ ਲਿਖਤੀ ਮਾਫੀ ਮੰਗੀ, ਫਿਰ ਉੱਤੇ ਪਰਚਾ ਦਰਜ ਕਰਾਤਾ ਕਾਂਗਰਸ ਸਰਕਾਰ ਨੇ।
ਮਾਹਲ ਸਾਹਿਬ, ਸਰਦਾਰ ਬਿਕਰਮ ਸਿੰਘ ਮਜੀਠੀਆ ਹੋਣਾਂ ਨੂੰ ਦੋ ਵਾਰ ਪੰਜਾਬ ਸਰਕਾਰ, ਪਹਿਲਾਂ ਕਾਂਗਰਸ ਦੀ ਸਰਕਾਰ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਜੇਲ੍ਹ 'ਚ ਭੇਜਦੀ ਆ ਕਿ ਇਹ ਕਦੀ ਕਹਿੰਦੇ ਨਸ਼ਿਆਂ ਦੇ ਵਪਾਰੀ ਆ, ਕਦੀ ਕਹਿੰਦੇ ਇਹਨਾਂ ਕੋਲ ਜ਼ਮੀਨ ਜਾਇਦਾਦ ਬੜੀ ਆ। ਕਿਵੇਂ ਵੇਖਦੇ ਇਸ ਮਾਮਲੇ ਨੂੰ?
ਦੇਖੋ, ਇਹ ਤੇ ਇੱਕ ਸਿਆਸਤ ਤੋਂ ਪ੍ਰੇਰਿਤ ਪਰਚੇ ਨੇ, ਇੱਕ ਜਾਣ ਕੇ ਇੱਕ ਸਾਫ਼ ਸੁਥਰੀ ਛਵੀ ਨੂੰ ਖਰਾਬ ਕਰਨ ਵਾਸਤੇ। ਪਹਿਲਾਂ ਕਾਂਗਰਸ ਨੇ ਪਰਚਾ ਕਰਾਤਾ, ਪਹਿਲਾਂ ਸਭ ਤੋਂ ਪਹਿਲਾਂ ਕੇਜਰੀਵਾਲ ਨੇ ਮਜੀਠੀਆ ਸਾਹਿਬ ਦੇ ਬਾਰੇ ਕਿਹਾ ਕਿ ਉਹ ਨਸ਼ੇ ਵੇਚਦੇ ਨੇ। ਉਹ ਮੁੜ ਕੇ ਜਦੋਂ ਮਾਨਹਾਨੀ ਦਾ ਕੇਸ ਹੋਇਆ ਡੈਫਾਮੇਸ਼ਨ ਦਾ, ਤੇ ਫਿਰ ਆਣ ਕੇ ਮਾਫੀ ਮੰਗੀ, ਲਿਖਤੀ ਮਾਫੀ ਮੰਗ ਕੇ ਗਿਆ। ਫਿਰ ਕਾਂਗਰਸ ਸਰਕਾਰ ਨੇ ਇਹਦੇ ਝੂਠਾ ਪਰਚਾ ਇਹ ਉਹ ਏਡੀਜੀਪੀ ਡੀਜੀਪੀ ਚੱਟੋਪਾਧਿਆ ਨੂੰ ਲਾ ਕੇ ਇੱਕੋ ਰਾਤ ਲਾ ਕੇ ਪਹਿਲੀ ਐਫ ਆਈ ਆਰ ਇੱਕ ਨਿੱਕੇ ਜਿਹੇ ਥਾਣੇ 'ਚ ਕੱਟ ਕੇ ਦੇ ਉੱਤੇ ਪਰਚਾ ਕੱਟ ਕੇ ਕੀਤਾ, ਉਹਦੇ ਵਿੱਚੋਂ ਵੀ ਕੱਖ ਨਹੀਂ ਲੱਭਾ ਅੱਜ ਤੱਕ। ਫਿਰ ਹੁਣ ਕਾ ਇਹਨੇ ਝਾੜੂ ਸਰਕਾਰ ਨੇ ਜਾਇਦਾਦ, ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਪਰਚਾ ਕੀਤਾ ਤੇ ਨਿਕਲੇ ਉਹ 'ਚੋਂ ਵੀ ਕੱਖ ਨਹੀਂ। ਸੱਤ ਮਹੀਨੇ ਸਿਰਫ ਉਹਨਾਂ ਨੂੰ ਖੱਜਲ ਖੁਆਰ ਕੀਤਾ, ਹੋਰ ਇਹ 'ਚੋਂ ਕੱਖ ਨਹੀਂ। ਇੱਕ ਛਵੀ ਦੇ ਉੱਤੇ ਦਾਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਸਿਆਸੀ, ਪਰ ਉਹ ਪਰਮਾਤਮਾ ਦੀ ਉਸ ਇਨਸਾਨ ਦੇ ਉੱਤੇ ਇੰਨੀ ਬਖਸ਼ਿਸ਼ ਹੈ ਗੁਰੂ ਰਾਮਦਾਸ ਪਾਤਸ਼ਾਹ ਦੀ ਕਿ ਉਹ ਅੱਗੇ ਨਾਲੋਂ ਵੀ ਵਧੀਆ ਸਾਫ਼ ਸੁਥਰੀ ਛਵੀ ਲੈ ਕੇ ਬਾਹਰ ਆਏ ਨੇ। ਦੂਜੀ ਗੱਲ ਅਸੀਂ ਉਦਣ ਕਰ ਰਹੇ ਸੀਗੇ, ਤੁਹਾਂ ਅੰਦਰ ਸੱਤ ਮਹੀਨੇ ਰਹੇ, ਆਂਦੇ ਮੈਂ ਬੰਦਗੀ ਕੀਤੀ ਵੱਧ ਤੋਂ ਵੱਧ ਪੰਦਰਾਂ ਪੰਦਰਾਂ ਘੰਟੇ ਵੀ ਮੈਂ ਬੰਦਗੀ ਕੀਤੀ ਹੈ ਤੇ ਪਰਮਾਤਮਾ ਦਾ ਨਾਮ ਲਿਆ, ਤੇ ਉਹਦੇ ਨਾਲ ਉਹਨਾਂ ਦਾ ਤੇਜ ਪ੍ਰਤਾਪ ਹੋਰ ਵੱਧ ਕੇ ਬਾਹਰ ਆਏ।
ਪਰ ਸਿਆਸਤ ਦੇ ਵਿੱਚ ਜਾਂ ਸਿਆਸੀ ਹਲਕਿਆਂ ਦੇ ਵਿੱਚ ਤਾਂ ਇਹੀ ਕਿਹਾ ਜਾਂਦਾ ਕਿ ਮਜੀਠੀਆ ਸਾਹਿਬ ਦੀ ਬਦਲ ਜਿਹੜੀ ਜ਼ਮਾਨਤ ਆ ਉਹ ਤਾਂ ਜਿਹੜੇ ਇੱਕ ਬਹੁਤ ਵੱਡੇ ਡੇਰੇ ਵਾਲੇ ਬਾਬਾ ਜੀ ਆ ਉਹਨਾਂ ਨੇ ਕਰਾਈ ਹੈ।
ਦੇਖੋ, ਬਾਬਾ ਜੀ ਨੇ ਜੇ ਕਰਾਉਣੀ ਹੁੰਦੀ ਤੇ ਬਾਬਾ ਜੀ ਮਹੀਨਾ ਪਹਿਲਾਂ ਵੀ ਮਿਲ ਕੇ, ਫਿਰ ਬਾਬਾ ਜੀ ਸੱਤ ਮਹੀਨੇ ਰਹਿਣ ਕਿਉਂ ਦਿੰਦੇ? ਜੇ ਬਾਬਾ ਜੀ ਦੀ ਇੰਨੀ ਚੱਲਦੀ, ਮਤਲਬ ਉੱਥੇ ਸੁਪਰੀਮ ਕੋਰਟ ਤੋਂ ਜ਼ਮਾਨਤ ਕਰਾ ਸਕਦੇ ਸੀ, ਤੇ ਫਿਰ ਉਹਨਾਂ ਨੇ ਕਿਉਂ ਆਪਣੇ ਰਿਸ਼ਤੇਦਾਰ ਜਾਂ ਆਪਣੇ ਦੋਸਤ ਨੂੰ ਅੰਦਰ ਰਹਿਣ ਦੇਣਾ ਸੀ? ਤੁਸੀਂ ਇਹ ਵੀ ਹਿਸਾਬ ਲਾਓ ਨਾ ਵੀ ਪਹਿਲਾਂ ਪ੍ਰੋਪਰ ਚੈਨਲ ਚੱਲਿਆ, ਥੱਲੇ ਸੈਸ਼ਨ ਕੋਰਟ 'ਚ ਲੱਗੀ, ਉੱਥੋਂ ਰਿਜੈਕਟ ਹੋਈ, ਹਾਈ ਕੋਰਟ 'ਚੋਂ ਰਿਜੈਕਟ ਹੋਈ, ਫਿਰ ਸੁਪਰੀਮ ਕੋਰਟ ਦੇ ਵਿੱਚ ਇਹ ਵਾਰ-ਵਾਰ ਤਰੀਕਾਂ ਲੈਂਦੀ ਸੀ ਸਰਕਾਰ। ਜਦੋਂ ਨਹੀਂ ਕੁਛ ਲੱਭਾ, ਹਾਰ ਕੇ ਸੁਪਰੀਮ ਕੋਰਟ ਨੇ ਖਿਚਾਈ ਕੀਤੀ ਕਿ ਜੇ ਤੁਹਾਡੇ ਕੋਲ ਕੁਛ ਨਹੀਂ ਆ ਤੇ ਅਸੀਂ ਲੱਗੇ ਹਾਂ, ਇੱਕੋ ਗੱਲ ਹੋਣੀ ਹੈ, ਜਾਂ ਬੇਲ ਤੇ ਜਾਂ ਜੇਲ੍ਹ, ਕਾਗਜ਼ ਦਿਓਗੇ ਤੇ ਜੇਲ੍ਹ ਹੋ ਜੂ, ਨਹੀਂ ਤੇ ਬੇਲ ਹੋ ਜੂ। ਤੇ ਇਸ ਕਰਕੇ ਬੇਲ ਹੋਈ ਹੈ। ਇਹਦੇ ਵਿੱਚ ਕੋਈ ਵੀ ਨਾ ਕਿਸੇ ਬਾਬਾ ਜੀ ਦਾ ਤੇ ਨਾ ਕਿਸੇ ਦਾ ਹੱਥ ਹੈ, ਕੋਈ ਹੱਥ ਨਹੀਂ ਹੈ, ਰੂਟੀਨ ਨੂੰ ਜ਼ਮਾਨਤ ਹੋਈ ਹੈ।
ਤੁਸੀਂ ਤੇ ਸਫਾਈ ਦੇਤੀ, ਪਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਆ ਕਿ ਉਹ ਤੁਹਾਨੂੰ ਪਤਾ ਹੀ ਆ, ਉਹਨਾਂ ਨੇ ਆਪਣੇ ਟਵੀਟ ਦੇ ਵਿੱਚ ਜਿਹੜੀਆਂ ਲਾਈਨਾਂ ਲਿਖੀਆਂ ਵਿੱਚ ਅਦਾਲਤਾਂ ਨੂੰ, ਵਿੱਚ ਆਪਣੇ ਜਿਹੜੇ ਧਾਰਮਿਕ ਮਹਾਂਪੁਰਖ ਆ ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਨੇ ਪਾਰਟੀ ਬਣਾ ਲਿਆ।
ਦੇਖੋ, ਉਹਨਾਂ ਦੇ ਬਾਰੇ, ਭਗਵੰਤ ਮਾਨ ਦੇ ਬਾਰੇ ਤੇ ਜੋ ਵੀ ਤੁਸੀਂ ਕਹਿ ਲਓ ਉਹ ਸੱਚ ਹੀ ਹੈ, ਕਿਉਂਕਿ ਉਹਨਾਂ ਸੌ ਪਰਸੈਂਟ ਝੂਠ ਬੋਲਣਾ ਤੇ ਕਿਹੜੇ ਮੂਡ 'ਚ ਬੋਲਣਾ ਤੇ ਕਿਹੜੇ ਵੇਲੇ ਉਹਦਾ ਸਵੇਰ ਦਾ ਬਿਆਨ ਕੁਛ ਹੁੰਦਾ, ਸ਼ਾਮ ਦਾ ਬਿਆਨ ਕੁਛ ਹੁੰਦਾ। ਉਹ ਹਮੇਸ਼ਾ ਹੀ ਰਾਤ ਨੂੰ ਤੁਸੀਂ ਉਹਦੇ ਫੈਸਲੇ ਕਢਾ ਲਓ ਸਾਢੇ ਚਾਰਾਂ ਸਾਲਾਂ ਦੇ, ਜਿਹੜੇ ਸ਼ਾਮ ਨੂੰ ਫੈਸਲੇ ਕੀਤੇ ਹੋਣਗੇ ਸਵੇਰੇ ਵਾਪਸ ਲਏ ਹੋਣਗੇ ਸਾਰੇ ਦੇ ਸਾਰੇ। ਉਹ ਬੰਦੇ ਨੂੰ ਤੇ ਆਪਣਾ ਨਹੀਂ ਪਤਾ, ਉਹ ਤੇ ਇੱਕ ਸਿਰਫ ਰਬੜ ਦੀ ਮੋਹਰ ਵਾਂਗੂ ਕੰਮ ਕਰ ਰਿਹਾ ਕੇਜਰੀਵਾਲ ਦੀ, ਕਿ ਜਿੱਦਾਂ ਕੇਜਰੀਵਾਲ ਨੇ ਕਹਿਤਾ ਉਹਨਾਂ ਦੇ ਪੰਜਾਬ ਸਾਡਾ ਦਿੱਲੀ ਵਾਲੇ ਦੇ ਅੱਗੇ ਗਹਿਣੇ ਪਾਤਾ, ਲੋਕਾਂ ਨੇ ਉਹਨੂੰ ਸੱਤਰ ਹਜ਼ਾਰ ਵੋਟਾਂ ਨਾਲ ਜਿਤਾਇਆ ਸੀ।
ਤੇ ਉਹਦਾ ਮੁੱਲ ਇਹ ਪਿਆ। ਕੀ ਹਾਲਾਤ ਨੇ ਧੂਰੀ 'ਚ ਜਾ ਕੇ ਵੇਖੋ। ਇਹ ਮਤਲਬ ਸਾਰਾ ਪੰਜਾਬ ਦੇ ਵਿੱਚ ਵੇਖਿਆ ਇਹ ਕੀ ਹਾਲਾਤ ਨੇ। ਮਤਲਬ ਕਈ ਪਰਿਵਾਰ ਤੇ ਇਹੋ ਜਿਹੇ ਮਿਲਦੇ ਨੇ। ਮੈਂ ਆਪਣੀ ਗੱਲ ਕਰਦਾ ਕਿ ਸਾਡੇ ਪਰਿਵਾਰ ਦੇ ਵਿੱਚ ਵੀ ਇਹਦਾ ਸੇਕ ਲੱਗਾ। ਤੇ ਅਸੀਂ ਖਮਿਆਜਾ ਭੁਗਤਿਆ ਤੇ ਬੜਾ ਮਹਿੰਗਾ ਖਮਿਆਜਾ ਪਿਆ, ਘਰ ਦੇ ਜੀ ਜਾਂਦੇ ਰਹੇ ਤੇ ਫਿਰ ਜਾ ਕੇ ਉਹ ਖਮਿਆਜੇ ਚੋਂ ਚਲੋ ਗੁਰੂ ਦੀ ਕਿਰਪਾ ਦੇ ਨਾਲ ਅਸੀਂ ਬਾਹਰ ਨਿਕਲੇ ਹਾਂ, ਪਰ ਬਹੁਤ ਬੁਰੇ ਹਾਲਾਤ ਹੁੰਦੇ ਨੇ ਪਰਿਵਾਰ ਦੇ।
ਤੁਸੀਂ ਖਮਿਆਜਾ ਭੁਗਤਿਆ ਇਹਦਾ। ਫਿਰ ਵੀ ਸਾਡਾ ਇਲਾਕਾ ਜਾਂ ਸਾਡਾ ਜ਼ਿਲ੍ਹਾ ਗੁਰਦਾਸਪੁਰ ਅਜੇ ਵੀ ਨਸ਼ੇ ਦੇ ਕਰਕੇ ਬਦਨਾਮ ਆ। ਕੀ ਰੋਡ ਮੈਪ ਹੋਵੇਗਾ ਤੁਹਾਡਾ, ਕਿ ਜਾਂ ਇੱਦਾਂ ਹੀ ਫਿਰ ਜਿੱਦਾਂ ਹੁਣ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਉੱਦਾਂ ਹੀ ਉਹ ਪਾਲਿਸੀਆਂ ਜਿਹੜੀਆਂ ਰਾਜਨੀਤੀ ਦੀਆਂ ਚੱਲਣਗੀਆਂ?
ਨਹੀਂ ਨਹੀਂ, ਸਾਡੀਆਂ ਵੇਖੋ ਬੜੀਆਂ ਕਲੀਅਰ ਤੇ ਸਪਸ਼ਟ ਸਾਡਾ ਰੋਡ ਮੈਪ ਆ ਕਿ ਅਸੀਂ ਪੰਜਾਬ ਦੀ ਡਿਵੈਲਪਮੈਂਟ ਕਰਾਉਣੀ ਹੈ ਤੇ ਪੰਜਾਬ ਦੀ ਡਿਵੈਲਪਮੈਂਟ ਤਾਂ ਹੀ ਹੋ ਸਕਦੀ ਹੈ ਜੇ ਲੋਕ ਸਾਡਾ ਸਾਥ ਦੇਣਗੇ ਤੇ ਅਸੀਂ ਪੰਜਾਬ ਨੂੰ ਬਚਾਉਣਾ। ਪੰਜਾਬ ਬਚਾਉਣ ਦੇ ਨਾਲ ਇਕੱਲੀਆਂ ਬਿਲਡਿੰਗਾਂ ਜਾਂ ਸੜਕਾਂ ਬਚਾਉਣਾ ਨਹੀਂ, ਪੰਜਾਬ ਦੀ ਜਵਾਨੀ ਨੂੰ ਬਚਾਉਣਾ। ਪੰਜਾਬ ਦੀ ਜਵਾਨੀ ਬਚ ਗਈ ਤੇ ਸਾਡਾ ਪੰਜਾਬ ਬਚ ਗਿਆ, ਕਿਉਂਕਿ ਸਭ ਤੋਂ ਵੱਡਾ ਯੋਗਦਾਨ ਹੁੰਦਾ ਕਿਸੇ ਵੀ ਦੇਸ਼ ਦੀ ਤਰੱਕੀ ਡਿਵੈਲਪਮੈਂਟ ਲਈ ਉਹਦੀ ਜਵਾਨੀ ਦਾ। ਤੇ ਸਾਡੀ ਜਵਾਨੀ ਦੇ ਤੇ ਜੋ ਹਾਲਾਤ ਨੇ ਇਹਨਾਂ ਡਿਵੈਲਪਮੈਂਟ ਦੇ ਤੇ ਬਹੁਤ ਪਿੱਛੇ ਰਹਿ ਗਈ। ਅਸੀਂ ਸਾਡੀ ਇੱਕੋ ਹੀ ਸੋਚ ਹੈ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਤੇ ਸਮੁੱਚੀ ਸਾਡੀ ਟੀਮ ਦੀ ਕਿ ਅਸਾਂ ਗੁਰੂ ਰਾਮਦਾਸ ਨੇ ਮੌਕਾ ਦੇਣਾ ਤੇ ਅਸੀਂ ਸਭ ਤੋਂ ਪਹਿਲਾਂ ਨਸ਼ਾ ਬੰਦ ਕਰਾਉਣਾ। ਉਹਦੇ ਵਾਸਤੇ ਸਾਨੂੰ ਕਿਸੇ ਵੀ ਲੈਵਲ ਤੱਕ ਜਾਣਾ ਪਏ, ਕਿਸੇ ਨੂੰ ਫੜਨਾ ਪਏ, ਕਿਸੇ ਨੂੰ ਅੰਦਰ ਕਰਨਾ ਪਏ, ਅਸੀਂ ਕਰਕੇ ਤੇ ਨਸ਼ਾ ਬੰਦ ਕਰਾਉਣਾ, ਜੋ ਸਾਡੇ ਪ੍ਰਧਾਨ ਜੀ ਦਾ ਜ਼ੁਬਾਨ ਹੈ ਸਾਡੇ ਨਾਲ।
ਤੁਸੀਂ ਕੱਲ੍ਹ ਇੱਕ ਵੀਡੀਓ ਜ਼ਰੂਰ ਦੇਖੀ ਹੋਊਗੀ ਜਿਹਦੇ ਵਿੱਚ ਇੱਕ ਸਾਬਕਾ ਪੁਲਿਸ ਅਫਸਰ ਦੁਹਾਈਆਂ ਦੇ ਰਿਹਾ ਮੀਡੀਆ ਦੇ ਸਾਹਮਣੇ ਕਿ ਜੇ ਆਪਣੇ ਪੁੱਤ ਬਚਾਉਣੇ ਨੇ, ਜੇ ਪਰਿਵਾਰ ਬਚਾਉਣੇ ਨੇ ਤੇ ਪੰਜਾਬ ਛੱਡ ਕੇ ਯੂਪੀ ਬਿਹਾਰ ਦੇ ਵਿੱਚ ਚਲੇ ਜਾਓ, ਬੁਰਾ ਹਾਲ ਆ, ਮੇਰਾ ਪੁੱਤ ਕਹਿੰਦਾ ਚਿੱਟੇ ਨੇ ਹੜੱਪ ਲਿਆ। ਕਿਵੇਂ ਦੇਖਦੇ ਹੋ, ਸਰਕਾਰ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਇੱਕ ਵੱਡੀ ਰੈਲੀ ਕਰਨ ਜਾ ਰਹੀ ਹੈ ਉਹਦੀ ਸਫਲਤਾ ਦੇ ਰੂਪ ਵਿੱਚ, ਉਸ ਪੁਲਿਸ ਅਫਸਰ ਦੇ ਬਿਆਨ ਨੂੰ ਕਿਵੇਂ ਵੇਖਦੇ ਹੋ? ਕੀ ਹਾਲਾਤ ਜਿਹੜੇ ਆ ਉਹ ਪੇਸ਼ ਹੋ ਰਹੇ ਆ ਪੰਜਾਬ ਦੇ?
ਦੇਖੋ, ਉਹ ਪੁਲਿਸ ਅਫਸਰ ਦਾ ਬਿਆਨ ਸਰਕਾਰ ਨੂੰ ਸ਼ੀਸ਼ਾ ਵਿਖਾ ਰਿਹਾ। ਜੋ ਕਹਿ ਰਹੇ ਨੇ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ, ਨਿਰਾ ਝੂਠ, ਕੋਈ ਉਹਦੇ ਵਿੱਚ ਸੱਚਾਈ ਨਹੀਂ। ਤੁਸੀਂ ਮੇਰੇ ਨਾਲੋਂ ਵੱਧ ਜੇ ਹਰ ਚੈਨਲ 'ਤੇ ਤੁਸੀਂ ਪੱਤਰ ਹਰ ਇਨਸਾਨ ਨੂੰ ਮਿਲਦੇ, ਹਰ ਪਾਰਟੀ ਦੇ ਵੱਡੇ ਵੱਡੇ ਲੀਡਰਾਂ ਨੂੰ ਮਿਲਦੇ। ਮੈਂ ਤਾਂ ਅਜੇ ਬੜਾ ਆਪਣੇ ਇਲਾਕੇ ਦਾ ਲੀਡਰ ਹਾਂ, ਜ਼ਿਆਦਾ ਵੱਡਾ ਲੀਡਰ ਨਹੀਂ, ਉਹ ਗੁਰੂ ਦੀ ਕਿਰਪਾ ਦੇ ਨਾਲ ਇੱਥੇ ਤੱਕ ਪਹੁੰਚਿਆ, ਗਾਂਹ ਵੀ ਜਾਣਾ। ਤੁਸੀਂ ਵੱਡੇ ਵੱਡੇ ਲੀਡਰਾਂ ਨਾਲ ਵੀ ਗੱਲਬਾਤ ਕਰਦੇ, ਵਨ ਟੂ ਵਨ ਕਰਦੇ, ਤੁਹਾਨੂੰ ਪਤਾ ਕਿ ਇਹ ਨਿਰਾ ਝੂਠ ਹੈ, ਇਹਦੇ ਵਿੱਚ ਕੁਛ ਨਹੀਂ ਹੈ। ਇੱਕ ਛੋਟੇ ਛੋਟੇ ਅਮਲੀ ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ ਹੈ, ਉਹਨਾਂ ਨੂੰ ਫੜ ਕੇ ਤੇ ਅਸੀਂ ਗਿਣਤੀ ਵਧਾ ਜਾਈਏ ਕਿ ਅਸੀਂ ਐਫ ਆਈ ਆਰ ਅੱਜ ਅੱਜ ਪੰਜਾਹ ਐਫ ਆਈ ਆਰ ਇੱਕ ਥਾਣੇ 'ਚ ਹੋ ਗਈਆਂ, ਉਹਨਾਂ ਨੂੰ ਟਾਰਗੇਟ ਦਿੱਤੇ ਜਾਂਦੇ ਨੇ ਥਾਣੇਦਾਰਾਂ ਨੂੰ ਵੀ ਕਿੰਨੇ ਤੁਸੀਂ ਐਫ ਆਈ ਆਰ ਕੱਟਦੇ ਜੇ। ਇਹ ਨਸ਼ਾ ਇੱਦਾਂ ਬੰਦ ਨਹੀਂ ਹੋਣਾ, ਨਸ਼ਾ ਬੰਦ ਕਰਾਉਣ 'ਤੇ ਸੰਜੀਦਾ ਹੋਣਾ ਪੈਣਾ, ਇਹਦੇ ਲਈ ਕੋਈ ਰੋਡ ਮੈਪ ਬਣਨਾ ਪੈਣਾ, ਦੱਸਣਾ ਪੈਣਾ ਲੋਕਾਂ ਨੂੰ ਕਿ ਅਸੀਂ ਤੁਸੀਂ ਸਾਨੂੰ ਵੋਟਾਂ ਪਾਈਆਂ ਸੀ, ਅਸੀਂ ਆਹ ਪੰਜਾਬ ਦਾ ਕਰਨ ਲੱਗੇ ਹਾਂ। ਦੱਸਣ ਤਾਂ ਸਹੀ ਕੀਤਾ ਕੀ ਰੋਡ ਮੈਪ ਕੀ ਇਹਨਾਂ ਦਾ, ਕਿੱਦਾਂ ਨਸ਼ਾ ਬੰਦ ਕਰਾਉਣਾ।
ਅੱਜ ਵੀ ਮੰਨਿਆ ਜਾਂਦਾ ਕਿ ਪੰਜਾਬ ਦੇ ਵਿੱਚ ਜੇ ਸਭ ਤੋਂ ਵੱਡਾ ਕਾਡਰ ਆ ਤੇ ਸ਼੍ਰੋਮਣੀ ਅਕਾਲੀ ਦਲ ਦਾ ਪਿੰਡਾਂ ਦੇ ਵਿੱਚ ਕਾਡਰ ਆ, ਪਰ ਹਾਲਾਤ ਇਹ ਆ ਕਿ ਪੰਜਾਬ ਦੇ ਵਾਂਗ ਸਾਡੇ ਜ਼ਿਲ੍ਹੇ ਵਿੱਚ ਵੀ ਇਹ ਚਰਚਾ ਹੁੰਦੀ ਆ ਕਿ ਸ਼੍ਰੋਮਣੀ ਅਕਾਲੀ ਦਲ ਵਿੱਚ ਸਭ ਅੱਛਾ ਨਹੀਂ ਆ, ਤੁਹਾਡੇ ਵਿੱਚ ਧੜੇਬਾਜ਼ੀ ਆ, ਔਰ ਇਹ ਕਈ ਵਾਰੀ ਇਹ ਜੱਗ ਜ਼ਾਹਰ ਵੀ ਹੋ ਚੁੱਕੀ ਆ। ਤੁਸੀਂ ਕਿੰਨੀ ਕੁ ਮੰਨਦੇ ਹੋ ਕਿ ਆਪਣੇ ਜ਼ਿਲ੍ਹੇ ਦੇ ਵਿੱਚ ਕੋਈ ਧੜੇਬੰਦੀ ਵਾਲਾ ਕੋਈ ਅਸਾਰ ਹੈ ਕਿ ਜਾਂ ਕੋਈ ਇਹਦਾ ਪਾਰਟੀ ਨੂੰ ਕੋਈ ਖਮਿਆਜਾ ਭੁਗਤਣਾ ਪੈ ਸਕਦਾ?
ਨਹੀਂ, ਜੇ ਦੇਖੋ ਧੜੇਬੰਦੀ ਜਿੱਥੇ ਵੀ ਕਿਤੇ ਹੁੰਦੀ ਹੈ, ਉਹ ਚਾਹੇ ਪਰਿਵਾਰ 'ਚ ਹੋਏ ਚਾਹੇ ਪਾਰਟੀ 'ਚ ਹੋਏ, ਉਹਦਾ ਨੁਕਸਾਨ ਤੇ ਹੁੰਦਾ। ਤੇ ਸਾਡੇ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਸਾਡੇ ਜਿਹੜੇ ਮੇਨ ਲੀਡਰ ਨੇ ਸਾਡੇ ਜ਼ਿਲ੍ਹੇ ਦੇ, ਪੁਰਾਣੇ ਮੰਤਰੀ ਰਹੇ ਨੇ, ਸਾਰੇ ਅਹੁਦਿਆਂ 'ਤੇ ਰਹੇ ਨੇ, ਐਮ ਐਲ ਏ ਰਹੇ ਨੇ, ਉਹਨਾਂ ਸਾਰਿਆਂ ਨੂੰ ਇੱਕ ਮੰਚ 'ਤੇ ਇਕੱਠੇ ਕੀਤਾ। ਤੇ ਗੁਰੂ ਕਿਰਪਾ ਕਰੇ, ਗੁਰੂ ਰਾਮਦਾਸ ਦੀ ਕਿਰਪਾ ਨਾਲ ਆਪਾਂ ਬਿਨਾਂ ਧੜੇਬੰਦੀ ਤੋਂ ਕੰਮ ਕਰਾਂਗੇ ਤੇ ਦੋ ਹਜ਼ਾਰ ਸਤਾਈ 'ਚ ਸੀਟਾਂ ਜਿੱਤ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਝੋਲੀ 'ਚ ਪਾਵਾਂਗੇ।
ਸਤਾਰਾਂ ਤਰੀਕ ਨੂੰ ਵੱਡਾ ਇਕੱਠ ਜਿਹੜਾ ਸ਼ੁਰੂਆਤ ਹੀ ਤੁਸੀਂ ਕਾਦੀਆਂ ਤੋਂ ਹੋ ਰਹੀ ਆ ਪੰਜਾਬ ਬਚਾਓ ਰੈਲੀ ਦੀ, ਕੀ ਰੋਡ ਮੈਪ ਹੋਵੇਗਾ, ਕਿਹੜੀਆਂ ਕਿਹੜੀਆਂ ਮੰਗਾਂ ਜਿਹੜੀਆਂ ਲੋਕਾਂ ਦੇ ਵਿੱਚ ਲੈ ਕੇ ਅਕਾਲੀ ਦਲ ਜਾ ਰਿਹਾ, ਔਰ ਕਿਹੜੀ ਕਿਹੜੀ ਸਰਕਾਰ ਦੀ ਜਿਹੜੀ ਦੁੱਖ ਦੀ ਰਗ ਆ ਜਾਂ ਲੋਕਾਂ ਦੀ ਦੁੱਖ ਦੀ ਰਗ ਆ ਉਹ ਫੜ ਫੜੋਗੇ?
ਦੇਖੋ, ਸਾਡਾ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਤਾਰਾਂ ਤਰੀਕ ਨੂੰ ਆ ਰਹੇ ਨੇ ਤੇ ਮੈਂ ਕਹਿੰਦਾ ਗੁਰੂ ਰਾਮਦਾਸ ਦੀ ਬੜੀ ਬਖਸ਼ਿਸ਼ ਹੈ ਮੇਰੇ ਦੇ ਉੱਪਰ ਕਿ ਸਾਨੂੰ ਕਾਦੀਆਂ ਹਲਕੇ 'ਚ ਪਹਿਲੀ ਰੈਲੀ ਮਿਲੀ, ਮਾਝੇ ਦੇ ਵਿੱਚ ਵੀ ਕਹਿ ਲਓ, ਪੰਜਾਬ ਦੀ ਵੀ ਪਹਿਲੀ ਰੈਲੀ ਕਹਿ ਲਓ ਸਾਨੂੰ ਮਿਲੀ ਹੈ। ਤੇ ਅਸੀਂ ਇਹ ਰੈਲੀ ਨੂੰ ਕਾਮਯਾਬ ਕਰਨਾ। ਤੇ ਸਾਡੇ ਪ੍ਰਧਾਨ ਜੀ ਦਾ ਰੋਡ ਮੈਪ ਬੜਾ ਕਲੀਅਰ ਹੈ, ਉਹ ਆਪਣੇ ਮੂੰਹ ਤੋਂ ਤੁਹਾਨੂੰ ਉਦੋਂ ਦੱਸਣਗੇ ਸਾਰਾ ਕੁਛ ਕਿ ਮੇਰੇ ਕੋਲ ਜੋ ਉਹਨਾਂ ਨੇ ਪੁੱਛਿਆ ਕਿ ਹਲਕੇ ਦੇ ਵਿੱਚ ਕੀ ਕੀ ਕੰਮ ਅੱਜ ਤੱਕ ਨਹੀਂ ਹੋਏ, ਜਿਹੜੇ ਕਰ ਸਕਦੀਆਂ ਸੀ ਸਰਕਾਰਾਂ ਪਰ ਨਹੀਂ ਹੋਏ।
ਤੁਹਾਡੇ ਕੀ ਡ੍ਰੀਮ ਆ, ਤੁਹਾਨੂੰ ਕੀ ਜਿਹੜੀਆਂ ਆਪਣੇ ਹਲਕਾ ਕਾਦੀਆਂ ਦੀਆਂ ਸਮੱਸਿਆਵਾਂ ਲੱਗਦੀਆਂ ਨੇ?
ਹਾਂ ਹਾਂ, ਉਹ ਮੈਂ ਦਿੱਤੀਆਂ ਉਹਨਾਂ ਨੂੰ ਲਿਖ ਕੇ।
ਉਹ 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 ਤੁਸੀਂ ਕੋਈ ਥੋੜ੍ਹਾ ਬਹੁਤਾ ਆਪਣੇ ਵੇਖਣ ਵਾਲੇ ਆਪਣੇ ਪਾਰਟੀਆਂ ਨੂੰ।
ਮੈਂ ਦੇਖੋ ਉਹਨਾਂ ਨੂੰ ਇੱਕ ਬੇਨਤੀ ਕੀਤੀ ਸੀ ਕਿ ਇੱਕ ਜਿਹੜਾ ਬਾਦਲ ਸਾਹਿਬ ਨੇ ਧਨੋਏ ਵਾਲਾ ਪੁਲ ਬਣਾਇਆ ਸੀ, ਉਹਨੂੰ ਸੜਕਾਂ ਲਿੰਕ ਲੱਗਦੀਆਂ ਨੇ ਛੋਟੀਆਂ ਛੋਟੀਆਂ, ਉਹ ਪੁਲ ਦਾ ਇੱਕ ਜ਼ੀਰੋ ਫਾਇਦਾ ਹੈ ਹਲਕੇ ਨੂੰ। ਸੱਠ ਫੁੱਟ ਚੌੜੀ ਚੱਕ ਸ਼ਰੀਫ ਤੋਂ ਸਿੱਧੀ ਸੜਕ ਪੁਲ ਤੱਕ ਬਣਾਈ ਜਾਏ, ਅੱਗੋਂ ਪੁਲ ਦੇ ਪਾਰ ਉਹਨਾਂ ਦੂਜੇ ਹਲਕੇ ਨੂੰ ਲੈ ਕੇ ਬਣਾਈ ਜਾਏ ਤਾਂ ਕਿ ਉਹ ਪੁਲ ਦਾ ਲੋਕਾਂ ਨੂੰ ਫਾਇਦਾ ਮਿਲ ਸਕੇ। ਦੂਜੀ ਬੇਨਤੀ ਮੈਂ ਕੀਤੀ ਸੀ ਕਿ ਸਾਡੇ ਹਲਕੇ ਦੇ ਪਿੰਡ ਲਾਧੂਪੁਰ 'ਚ ਗੌਰਮੈਂਟ ਕਾਲਜ ਇੱਕ ਬਣਿਆ, ਸ਼੍ਰੋਮਣੀ ਅਕਾਲੀ ਦਲ ਨੇ ਬਣਾ ਦਿੱਤਾ, ਬਾਦਲ ਸਾਹਿਬ ਨੇ ਬਣਾ ਤਾ, ਅਕਾਲੀ ਦਲ ਦੀ ਸਰਕਾਰ 'ਚ ਬਣਿਆ ਸੀ, ਸ਼੍ਰੋਮਣੀ ਅਕਾਲੀ ਦਲ ਨੇ ਬਣਾਇਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਮੁੱਖ ਮੰਤਰੀ, ਪਰ ਉਹ ਚੱਲਿਆ ਨਹੀਂ।
ਅਕਾਲੀ ਦਲ ਦੀ ਸਰਕਾਰ।
ਉਹਦੇ ਉੱਪਰ ਲਿਖਿਆ, ਮੈਂ ਲੋਕਾਂ ਨੂੰ ਗੱਲ ਕਰਦਾ ਵੀ ਉਹਦੇ ਉੱਤੇ ਲਿਖਿਆ ਗੌਰਮੈਂਟ ਕਾਲਜ, ਉਹ ਅਕਾਲੀ ਕਾਲਜ ਨਹੀਂ ਹੈ। ਤੇ ਕਿਉਂ ਨਹੀਂ ਦੂਜੀਆਂ ਸਰਕਾਰਾਂ ਨੇ ਅਜੇ ਤੱਕ ਚਲਾਇਆ? ਅੱਜ ਸਾਡੇ ਬੱਚੀਆਂ ਪਲੱਸ ਟੂ ਕਰਦੀਆਂ ਨੇ ਤੇ ਮਾਂ-ਬਾਪ ਨੂੰ ਫਿਕਰ ਪੈ ਜਾਂਦਾ ਕਿ ਅਸੀਂ ਆਪਣੀ ਬੱਚੀ ਨੂੰ ਕੋਰਸ ਕਰਾਉਣ ਕਿੱਥੇ ਭੇਜਾਂ। ਇੱਕ ਇਹ ਮੰਗ ਇਹ ਮੰਗ ਰੱਖੀ ਹੈ, ਇੱਕ ਪੁਲ ਦੀ ਮੰਗ ਰੱਖੀ ਹੈ, ਇੱਕ ਕਿਹਾ ਕਿ ਧੁੱਸੀ ਬੰਨ੍ਹ ਜਿਹੜਾ ਹਰ ਸਾਲ ਟੁੱਟਦਾ, ਉਹਦੇ ਅੰਦਰ ਅੰਦਰ ਉਹ ਤੀਹ ਕਿਲੋਮੀਟਰ ਜਿੰਨਾ ਪੈਂਦਾ ਸਾਡਾ ਭੈਣੀ ਪਸਵਾਲ ਤੋਂ ਲੈ ਕੇ ਬੁੱਢੇ ਬਾਲੇ ਤੱਕ ਉਹ ਦਸ ਦਸ ਫੁੱਟ ਅੰਦਰ ਕੰਕਰੀਟ ਦਾ ਬੰਨ ਬਣਾਇਆ ਜਾਏ ਤਾਂ ਕਿ ਉਹ ਜਿਹੜਾ ਹਰ ਸਾਲ
ਐਗਜ਼ੈਕਟਲੀ ਮੇਰੇ ਦੋ ਸਵਾਲ ਅਗਲੇ ਇਹੋ ਹੀ ਸੀ ਸਾਨੂੰ ਤੁਹਾਨੂੰ ਕਿ ਇੱਕ ਤੇ ਧੁੱਸੀ ਬੰਨ ਤੇ ਦੂਜਾ ਜਿਹੜੀ ਕਾਨਵਣ ਦੇ ਛੰਭ ਦੀ ਸੇਮ ਆ, ਇਹ ਦੋ ਸਮੱਸਿਆਵਾਂ ਬਹੁਤ ਵੱਡੀਆਂ ਨੇ।
ਸੇਮ ਦਾ ਤੇ ਇੰਨਾ ਬੁਰਾ ਹਾਲ ਹੈ, ਪਿਛਲੇ ਸਰਕਾਰਾਂ ਨੇ, ਬਾਦਲ ਸਾਹਿਬ ਨੇ ਜਦੋਂ ਪਹਿਲੀ ਵਾਰ ਆਏ ਸੀ, ਜਦੋਂ ਸੇਮ ਨਾਲੀਆਂ ਨਹੀਂ ਸੀ ਬਣੀਆਂ, ਤੇ ਉਹ ਮੈਨੂੰ ਪਤਾ ਕਿ ਭੈਣੀ ਮੀਆਂ ਖਾਂ ਆਏ ਸੀ, ਜੋ ਪੁਰਾਣੇ ਲੋਕੀ ਦੱਸਦੇ, ਮੈਂ ਤੇ ਉਦੋਂ ਹੈ ਨਹੀਂ ਸੀ ਉਹਨਾਂ ਉਹਨਾਂ ਮੀਟਿੰਗਾਂ 'ਚ ਵੀ ਬਾਦਲ ਸਾਹਿਬ ਆਏ ਤੇ ਉਹਨਾਂ ਨੇ ਲੋਕਾਂ ਨੇ ਕਿਹਾ ਵੀ ਸਾਨੂੰ ਇੰਨੇ ਲੱਖ ਦੇ ਦਿਓ, ਇੰਨੇ ਲੱਖ ਦੇ ਦਿਓ। ਆਂਦੇ ਸੇਖਵਾਂ ਸਾਹਿਬ ਮੈਂ ਗੱਡੀ ਲਿਆਇਆ ਨਾ ਚਲਾ ਕੇ ਤੇ ਗੱਡੀ ਆਊਂ ਜਿੱਦਾਂ ਪਾਣੀ 'ਚ ਚੱਲਦੀ ਏ, ਤੁਹਾਡੇ ਇਲਾਕੇ 'ਚ ਤਾਂ ਸੇਮ ਹੈ। ਸੇਮ ਨਾਲੀਆਂ ਉਹਨਾਂ ਤੋਂ ਕੱਢੀਆਂ ਤੇ ਸਾਡੀ ਸਾਰੀਆਂ ਫਸਲਾਂ ਬਚਣ ਲੱਗੀਆਂ। ਤੇ ਹੁਣ ਪਿਛਲੇ ਸੱਤ ਅੱਠ ਸਾਲ ਤੋਂ ਸੇਮ ਨਾਲੀਆਂ ਦੀ ਸਫਾਈ ਨਹੀਂ ਹੋਈ। ਮੈਂ ਉਦੋਂ ਚੱਕ ਚਕੂਬ ਗਿਆ ਸੀ, ਉੱਥੇ ਜਾ ਕੇ ਉਹਨਾਂ ਦੀ ਇੱਕੋ ਮੰਗ ਸੀ ਕਿ ਸਾਡੀ ਫਸਲ ਮਰ ਗਈ ਆ, ਪਿਛਲੀ ਵੀ ਮਰ ਗਈ ਤੇ ਗਾਂਹ ਕਣਕ ਵੀ ਨਹੀਂ ਬੀਜੀ ਗਈ, ਬਰਸਨ ਵੀ ਨਹੀਂ ਹੋਇਆ। ਉਹਨਾਂ ਨੂੰ ਮੈਂ ਵਾਅਦਾ ਕੀਤਾ ਕਿ ਜੇ ਮਈ ਦੇ ਵਿੱਚ ਜਾਂ ਅਪ੍ਰੈਲ ਦੇ ਅਖੀਰ ਤੱਕ ਸਰਕਾਰ ਨਹੀਂ ਕਰੇਗੀ ਤੇ ਮੈਂ ਕੋਲੋਂ ਪੈਸੇ ਲਾ ਕੇ ਪੋਕਲੈਨ ਲਾ ਕੇ ਤੁਹਾਡੇ ਪੰਜਾਂ ਪਿੰਡਾਂ ਦੀ ਡਰੇਨ ਜਿਹੜੀ ਹੈ ਸਾਫ਼ ਕਰਾਵਾਂਗਾ। ਮਤਲਬ ਇਹ ਨਾਲੀਆਂ ਆਪਾਂ ਸੇਮ ਨਾਲੀਆਂ ਸਾਫ਼ ਕਰਾਉਣੀਆਂ ਤੁਸੀਂ ਬਣ ਕਿ ਤਾਂ ਜੋ ਜਿਹੜਾ ਹਰ ਵਾਰ ਪਾਣੀ ਆਉਂਦਾ ਤੇ ਹਰ ਵਾਰ ਤੁਸੀਂ ਟੁੱਟਦੀ ਹੈ, ਇਹਦਾ ਕੰਮ ਹੀ ਮੁਕਾ ਦੇ। ਇਹਦੇ ਵਾਸਤੇ ਆਪਾਂ ਪ੍ਰਧਾਨ ਜੀ ਨੂੰ ਲਿਖ ਕੇ ਦੇ ਦਿੱਤਾ।
ਬਹੁਤ ਸਾਰੇ ਕੰਮ ਕੀਤੇ ਤੁਸੀਂ ਪੰਜਾਬ ਦੇ ਵਿੱਚ, ਆਮ ਲੋਕਾਂ ਨੂੰ ਉਹ ਸਹੂਲਤਾਂ ਦਿੱਤੀਆਂ ਜਿਹੜੀਆਂ ਅਗਲੀਆਂ ਸਰਕਾਰਾਂ ਨੂੰ ਵੀ ਦੇਣ ਵਾਸਤੇ ਜਿਹੜਾ ਉਹ ਮਜਬੂਰ ਹੋਣਾ ਪਿਆ। ਪਰ ਇਸ ਤੋਂ ਬਾਅਦ ਫਿਰ ਵੀ ਅਕਾਲੀ ਦਲ ਦੀ ਜਿਹੜਾ ਰਾਜਨੀਤਿਕ ਹਸ਼ਰ ਆ ਬਹੁਤ ਮਾੜਾ ਹੁੰਦਾ। ਕਿਹੜੀਆਂ ਗਲਤੀਆਂ ਹੋਈਆਂ ਉਹ ਹੁਣ ਦੁਹਰਾਉਣ ਦੀ ਲੋੜ ਨਹੀਂ। ਕੀ ਭਵਿੱਖ ਦੇ ਵਿੱਚ ਅਜਿਹਾ ਕੋਈ ਜੋ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਉਹ ਜਿਹੜਾ ਪੁਰਾਣਾ ਸਮਾਂ ਨਾ ਦੇਖਣਾ ਪਏ?
ਦੇਖੋ, ਪੰਜਾਬ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਪਾਰਟੀ ਪ੍ਰਧਾਨ ਵੱਲੋਂ ਕਿ ਠੀਕ ਆ, ਜੋ ਪਿੱਛੇ ਹੋਇਆ, ਜੇ ਗਲਤੀਆਂ ਹੋਈਆਂ ਤੇ ਉਹਦਾ ਖਮਿਆਜਾ ਬੜਾ ਬੁਰਾ, ਪਰ ਪਾਰਟੀ ਬੜੇ ਇਹ ਪੰਜਾਬ ਦੇ ਲੋਕਾਂ ਦੀ ਪਾਰਟੀ ਹੀ, ਪੰਥ ਦੀ ਪਾਰਟੀ ਹੀ, ਪਰ ਬਹੁਤ ਕੁਛ ਦਾਅਵਾ ਵੀ ਕੀਤਾ ਤੇ ਕੀਤਾ ਵੀ ਹੈ ਪੰਜਾਬ ਲਈ, ਇਹ 'ਚ ਕੋਈ ਸ਼ੱਕ ਨਹੀਂ।
ਪੰਜਾਬ ਲਈ ਬਹੁਤ ਕੁਝ ਕਰਨ ਦਾ ਦਾਅਵਾ ਵੀ ਕਰਦੀ ਆ।
ਜੋ ਵੀ ਡਿਵੈਲਪਮੈਂਟ ਹੋਈ ਜਾਂ ਲੋਕ ਭਲਾਈ ਦੀਆਂ ਜਿੰਨੀਆਂ ਸਕੀਮਾਂ ਨੇ ਸ਼੍ਰੋਮਣੀ ਅਕਾਲੀ ਦਲ ਨੇ ਲਾਗੂ ਕੀਤੀਆਂ, ਚਾਹੇ ਉਹ ਸ਼ੁਰੂ ਤੋਂ ਲੈ ਕੇ ਅੱਜ ਤੱਕ ਜੋ ਕੀਤਾ, ਅਸੀਂ ਇਹ ਵਾਅਦਾ ਕਰਦੇ ਹਾਂ ਪਾਰਟੀ ਪ੍ਰਧਾਨ ਵੱਲੋਂ, ਮੈਂ ਆਪਣੇ ਤੌਰ ਤੇ ਯਕੀਨ ਦਿਵਾਉਂਦਾ ਤੁਹਾਡੇ ਚੈਨਲ ਤੇ ਕਿ ਇਹੋ ਜਿਹਾ ਕੰਮ ਦੁਬਾਰਾ ਕੋਈ ਨਹੀਂ ਹੋਏਗਾ। ਪਾਰਟੀ ਏਡੇ ਵਧੀਆ ਕੰਮ ਕਰੇਗੀ ਕਿ ਲੋਕ ਆਪ ਕਹਿਣਗੇ ਕਿ ਸਾਨੂੰ ਇੱਕੋ ਇੱਕ ਪਾਰਟੀ ਚਾਹੀਦੀ ਪੰਜਾਬ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ।
ਸੋ ਇਹ ਸਨ ਸਰਦਾਰ ਗੁਰਇਕਬਾਲ ਸਿੰਘ ਮਾਹਲ, ਜਿਨ੍ਹਾਂ ਨੇ ਸਾਡੇ ਸਾਰੇ ਹੀ ਸਵਾਲਾਂ ਦਾ ਔਰ ਤੁਹਾਡੇ ਸਾਰੇ ਹੀ ਖਦਸ਼ਿਆਂ ਦਾ ਜਿਹੜਾ ਬੜਾ ਬੇਬਾਕੀ ਦੇ ਨਾਲ ਜਵਾਬ ਦਿੱਤਾ। ਸਤਾਰਾਂ ਤਰੀਕ ਦੀ ਜਿਹੜੀ ਇਹਨਾਂ ਦੀ ਪਹਿਲੀ ਰੈਲੀ ਆ ਪੰਜਾਬ ਦੀ, ਪੰਜਾਬ ਬਚਾਓ ਵਾਲੀ, ਕਾਦੀਆਂ ਵਿੱਚ ਹੋਣ ਜਾ ਰਹੀ ਆ, ਉਹਦੇ ਵਿੱਚ ਬਹੁਤ ਮਸਰੂਫ ਨੇ, ਫਿਰ ਵੀ ਥੋੜ੍ਹਾ ਸਮਾਂ ਕੱਢਿਆ। ਅਸੀਂ ਤੁਹਾਡੇ ਬਹੁਤ ਰਿਣੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਹਲਕੇ 'ਚੋਂ ਜਿੱਤੇ ਕੋਈ ਵੀ ਜਿਹੜੇ ਐਮ ਐਲ ਏ ਝਾੜੂ ਦੀ ਸਰਕਾਰ ਦੇ ਲੋਕਾਂ ਨੇ ਬਣਾਏ ਸੀ, ਬੜੇ ਚਾਵਾਂ ਦੇ ਨਾਲ ਵੋਟਾਂ ਪਾਈਆਂ ਤੇ ਇੱਕ ਰਿਕਾਰਡ ਤੋੜ ਵੋਟਾਂ ਪਾ ਕੇ ਬਣਾਏ ਗਏ। ਕੋਈ ਵੀ ਚਿਹਰਾ ਜਿਹੜਾ ਸੀਗਾ ਨਾਮੀ ਜਿਨ੍ਹਾਂ ਨੇ ਪੰਜਾਬ ਲਈ ਕੰਮ ਕੀਤਾ, ਸਾਰੇ ਹਰਾਤੇ ਲੋਕਾਂ ਨੇ। ਪਤਾ ਨਹੀਂ ਉਹਨਾਂ ਨੂੰ ਕਹਿ ਲਓ ਕਿ ਜਾਂ ਵੀ ਸ਼ਾਇਦ ਅਸੀਂ ਨਵੇਂ ਦੇ ਵਿੱਚ ਕੀ ਵੇਖਣਾ ਬਦਲਾਅ 'ਚ। ਤੇ ਜੋ ਬੁਰਾ ਹਾਲ ਪੰਜਾਬ ਦੇ ਵਿੱਚ ਕੀਤਾ ਗਿਆ, ਇਹਨਾਂ ਨੇ ਕਿਹਾ ਹੈ ਅਸੀਂ ਰੰਗਲਾ ਪੰਜਾਬ ਬਣਾਉਣਾ ਪੰਜਾਬ ਦਾ, ਇਹ ਭਗਵੰਤ ਮਾਨ ਦਾ ਬਿਆਨ ਸੀ।
ਨਿਰਾ ਲਿਖਣ ਨਾਲ ਰੰਗਲਾ ਪੰਜਾਬ ਨਹੀਂ ਬਣਨਾ, ਪਰ ਇਹਨਾਂ ਨੇ ਤੇ ਰੰਗਲਾ ਕੀਤਾ ਜ਼ਰੂਰ ਆ, ਪਰ ਖੂਨ ਨਾਲ ਰੰਗ ਦਿੱਤਾ, ਹੋਰ ਕੋਈ ਰੰਗ ਨਹੀਂ ਪਾਇਆ, ਸਿਰਫ ਲਾਲ ਖੂਨ। ਸਵੇਰੇ ਪੜ੍ਹ ਲਓ ਅਖਬਾਰ, ਤੁਹਾਡੇ ਚੈਨਲ ਵੇਖ ਲਓ, ਰੋਜ਼ ਕੋਈ ਨਾ ਕੋਈ ਕਤਲ, ਰੋਜ਼ ਕੋਈ ਨਾ ਕੋਈ ਗੈਂਗਵਾਰ, ਰੋਜ਼ ਇਨਕਾਊਂਟਰ। ਉਹ ਫੇਕ ਆ ਜਾਂ ਸੱਚੇ ਆ ਇਹ ਰੱਬ ਜਾਣਦਾ ਜਾਂ ਸਰਕਾਰ ਜਾਣਦੀ, ਪਰ ਰੋਜ਼ ਹੀ ਕੋਈ ਨਾ ਕੋਈ ਸੱਤ ਅੱਠ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋ ਰਿਹਾ, ਜਿਹੜਾ ਕਿ ਬਹੁਤ ਹੀ ਗਲਤ ਹੈ। ਤੇ ਇਹ ਸਰਕਾਰ ਭਗਵੰਤ ਮਾਨ ਨੂੰ ਇਹੋ ਜਿਹੇ ਕੰਮ ਚਾਹੀਦਾ ਨਹੀਂ। ਤੈਨੂੰ ਲੋਕਾਂ ਨੇ ਬੜੇ ਚਾਅ ਨਾਲ ਮੁੱਖ ਮੰਤਰੀ ਬਣਾਇਆ ਸੀ, ਤੇਰਾ ਫਰਜ਼ ਬਣਦਾ ਸੀ ਕਿ ਤੂੰ ਉਹਨਾਂ ਦੀਆਂ ਆਸਾਂ ਦੇ ਉੱਤੇ ਖਰਾ ਉਤਰ ਦੋ। ਠੀਕ ਹੈ, ਤੇਰੇ ਤੇ ਦਬਾਅ ਪੈਂਦਾ, ਛੱਡ ਕੇ ਆ ਜਾਣੋ ਲੋਕੀ, ਹੋ ਸਕਦਾ ਤੈਨੂੰ ਦੁਬਾਰਾ ਫੇਰ ਚੁਣ ਲੈਂਦੇ, ਪਰ ਇਹਨੇ ਆਪਣੀ ਜ਼ਮੀਰ ਮਾਰ ਕੇ ਜਿਹੜਾ ਕੰਮ ਕਰ ਰਿਹਾ ਮਾੜਾ ਕੰਮ।
ਤੁਸੀਂ ਗੈਂਗਵਾਰ ਦਾ ਜ਼ਿਕਰ ਕੀਤਾ, ਪਰ ਪਿਛਲੀ ਕਾਂਗਰਸ ਸਰਕਾਰ ਜਾਂ ਹੋਣ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਇਹ ਕਹਿੰਦੀ ਹੈ ਕਿ ਗੈਂਗਵਾਰ ਦੀ ਜਨਮਦਾਤਾ ਤਾਂ ਅਕਾਲੀ ਦਲ।
ਅਕਾਲੀ ਦਲ ਦੀ ਕਦੋਂ ਗੈਂਗਵਾਰ ਹੋਈ ਦੱਸੋ ਕਦੋਂ? ਇਹ
ਨਹੀਂ ਕਹਿੰਦੇ ਗੈਂਗਵਾਰ ਗੈਂਗ ਗੈਂਗਸਟਰਾਂ ਨੂੰ ਪੈਦਾ ਹੀ ਅਕਾਲੀ ਦਲ ਨੇ ਕਹਿੰਦੇ ਕੀ
ਨਹੀਂ, ਇਹ ਤੇ ਐਵੇਂ ਕਹਿਣ ਨੂੰ ਉਹ ਕਈ ਤਾਂ ਨਾ ਵੀ ਇਹਦੇ ਕਹਿਣ ਦਾ, ਇਹਨਾਂ ਦੇ ਕਹਿਣ ਦਾ ਕੋਈ ਤੋੜ ਨਹੀਂ। ਇਹ ਸਾਰੀਆਂ ਸੈਂਟਰ ਦੀਆਂ ਪਾਲਸੀਆਂ ਨੇ, ਸੈਂਟਰ ਦੇ ਹਿਸਾਬ ਨਾਲ ਚੱਲਦੇ ਨੇ। ਇਹਨਾਂ ਨੇ ਜੋ ਵੀ ਕਰਨਾ, ਇਹਨਾਂ ਨੇ ਸਾਰਾ ਪਲੈਨਿੰਗ ਇਹਨਾਂ ਦੀ ਦਿੱਲੀ ਬਣਨੀ ਜਾ ਕੇ। ਪੰਜਾਬ ਨੂੰ ਤੇ ਗਿਣਦੇ ਨਹੀਂ ਨਾ, ਪੰਜਾਬ ਨੂੰ ਅੱਜ ਤੱਕ ਦਿੱਲੀ ਨੇ ਕਦੀ ਮੰਨਿਆ ਹੀ ਹੈ ਕਿ ਹਿੰਦੁਸਤਾਨ ਦਾ ਹਿੱਸਾ। ਬੜਾ ਵੱਡਾ ਸਾਡਾ ਦੇਸ਼ ਪੰਜਾਬ ਹੀ ਜਿਹੜਾ ਹੁਣ ਸਟੇਟ ਬਣ ਗਿਆ। ਤੇ ਮੈਨੂੰ ਲੱਗਦਾ ਜੋ ਹਾਲਾਤ ਨੇ, ਜੇ ਅਜੇ ਵੀ ਲੋਕੀ ਨਾ ਜਾਗੇ, ਨਾ ਆਪਾਂ ਪੰਜਾਬ ਬਚਾਇਆ, ਤੇ ਇਹਨਾਂ ਨੇ ਟੁੱਟ ਕੇ ਤੇ ਇਹਨੂੰ ਜ਼ਿਲ੍ਹਿਆਂ ਦੇ ਵਿੱਚ ਕਰ ਦੇਣਾ।
ਜੇ ਹੁਣ ਵਾਲੀ ਸਰਕਾਰ ਅਮਲੀਆਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਦੇ ਰਹੀ ਆ, ਇੱਕ ਸਰਕਾਰ ਦਾ ਆਪਰੇਸ਼ਨ ਆਉਂਦਾ ਕਾਸੋ ਤੇ ਉਹਦੇ ਵਿੱਚ ਪੰਜ ਸੱਤ ਹਜ਼ਾਰ ਅਮਲੀ ਫੜ ਕੇ ਅੰਦਰ ਦੇ ਦਿੰਦੇ ਆ, ਦੂਜਾ ਫੇਰ ਚੱਲਦਾ ਉਹ ਚਾਲੀ ਪੰਤਾਲੀ ਸੌ ਫੇਰ ਫੜ ਕੇ ਅੰਦਰ ਦੇ ਦਿੱਤੇ ਆ। ਕੀ ਤੁਹਾਡੀ ਸਰਕਾਰ ਵੀ ਇਹ ਚਿੱਟੇ ਦਾ ਲੱਕ ਤੋੜਨ ਵਾਸਤੇ ਅਮਲੀਆਂ ਨੂੰ ਫੜੇਗੀ ਕਿ ਜਾਂ ਹੋਰ ਕੋਈ ਵਾਈਟ ਪੇਪਰ ਜਾਂ ਕੋਈ ਹੋਰ ਮਨਸੂਬਾ ਲੈ ਕੇ ਆਏਗੀ?
ਦੇਖੋ, ਅਸੀਂ ਤੇ ਇੱਕੋ ਹੀ ਹੈ, ਪ੍ਰਧਾਨ ਜੀ ਨਾਲ ਗੱਲ ਹੋਈ ਵੀ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਤੇ ਉਹਦੇ ਵਾਸਤੇ ਆਪਾਂ ਨੂੰ ਪੂਰਾ ਇਕਜੁੱਟ ਹੋ ਕੇ ਤੇ ਮਨ ਬਣਾਉਣਾ ਪੈਣਾ ਵੀ ਮੈਂ ਖਤਮ ਕਰਨਾ। ਉਹਦੇ ਵਾਸਤੇ ਇਨਸਾਨ ਦੀ ਦੋ ਤਰ੍ਹਾਂ ਦੀ ਬਿਰਤੀ ਹੁੰਦੀ ਹੈ। ਇੱਕ ਲੜਾਈਆਂ ਜਦੋਂ ਹੁੰਦੀਆਂ ਨਾ, ਤੁਸੀਂ ਵੇਖਦੇ ਹੋ ਆਪਾਂ, ਇੱਕ ਸ਼ੇਰ ਬਿਰਤੀ ਹੁੰਦੀ ਹੈ, ਇੱਕ ਕੁੱਤਾ ਬਿਰਤੀ ਹੁੰਦੀ। ਕੁੱਤਾ ਬਿਰਤੀ ਸੋਟੇ ਨੂੰ ਪੈਂਦਾ ਜੇ ਸੋਟਾ ਮਾਰੀਏ, ਤੇ ਸ਼ੇਰ ਜਿਹੜਾ ਵਾ ਸੋਟਾ ਮਾਰਨ ਵਾਲੇ ਨੂੰ ਪੈਂਦਾ। ਆਹਾਂ ਸ਼ੇਰ ਬਿਰਤੀ ਦੇ ਨਾਲ ਕੰਮ ਕਰਨਾ ਤੇ ਜਿਹੜਾ ਨਸ਼ੇ ਵੇਚਦੇ ਨੇ ਉਹਨਾਂ ਨੂੰ ਫੜ ਕੇ ਅੰਦਰ ਕਰਨਾ।
ਬੜੀ ਵੱਡੀ ਗੱਲ ਕਹਿ ਰਹੇ ਹੋ ਤੁਸੀਂ ਸ਼ੇਰ ਬਿਰਤੀ ਵਾਲੀ, ਪਰ ਹੁੰਦਾ ਕੀ ਆ ਅਕਸਰ ਕਿ ਇਹੋ ਜਿਹੜੇ ਇਹ ਹੈਗੇ ਆ ਵੱਡੇ ਸਮਗਲਰ, ਵੱਡੇ ਜਿਹੜੇ ਹੈਗੇ ਆ ਕਹਿ ਲਓ ਕਿ ਗੁਨਾਹਗਾਰ ਬੰਦੇ, ਇਹਨਾਂ ਨੂੰ ਮੁੜ ਕੇ ਸਰਕਾਰੀ ਛਤਰ ਛਾਇਆ ਮਿਲ ਜਾਂਦੀ ਆ, ਜਿੱਦਾਂ ਹੁਣ ਵਾਲੇ ਵੀ ਕਈ ਘੁੰਮ ਰਹੇ ਆ।
ਤਾਂ ਹੀ ਤੇ ਸ਼ੇਰ ਬਿਰਤੀ ਕਿਹਾ ਨਾ ਵੀ ਸ਼ੇਰ ਬਿਰਤੀ ਬਣੇਗੀ ਤੇ ਸਰਕਾਰੀ ਛਤਰ ਛਾਇਆ ਨਹੀਂ ਮਿਲੇਗੀ। ਜੇ ਦੂਜੀ ਬਿਰਤੀ ਰਹੀ ਫੇਰ ਤੇ ਛਤਰ ਛਾਇਆ ਪਏ। ਮੈਂ ਅਸੀਂ ਕਿਹਾ ਵੀ ਅਸੀਂ ਖਤਮ ਕਰਨਾ, ਇਹਦੇ ਵਾਸਤੇ ਸਾਡੇ ਪੰਜਾਬ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਬੜੇ ਸੰਜੀਦਾ ਨੇ ਤੇ ਸਾਰੀ ਕੋਰ ਕਮੇਟੀ ਸਾਡੀ ਸਾਰੀ ਸੀਨੀਅਰ ਹੈ। ਉਹਨਾਂ ਨੇ ਇਹ ਮਤਲਬ ਸਾਰਾ ਪੰਜਾਬ ਦੇ ਵਿੱਚ ਵੇਖਿਆ ਇਹ ਕੀ ਹਾਲਾਤ ਨੇ। ਮਤਲਬ ਕਈ ਪਰਿਵਾਰ ਤੇ ਇਹੋ ਜਿਹੇ ਮਿਲਦੇ ਨੇ। ਮੈਂ ਆਪਣੀ ਗੱਲ ਕਰਦਾ ਕਿ ਸਾਡੇ ਪਰਿਵਾਰ ਦੇ ਵਿੱਚ ਵੀ ਇਹਦਾ ਸੇਕ ਲੱਗਾ, ਅਸੀਂ ਖਮਿਆਜਾ ਭੁਗਤਿਆ ਤੇ ਬੜਾ ਮਹਿੰਗਾ ਖਮਿਆਜਾ ਪਿਆ, ਘਰ ਦੇ ਜੀ ਜਾਂਦੇ ਰਹੇ ਤੇ ਫਿਰ ਜਾ ਕੇ ਉਹ ਖਮਿਆਜੇ ਚੋਂ ਚਲੋ ਗੁਰੂ ਦੀ ਕਿਰਪਾ ਦੇ ਨਾਲ ਅਸੀਂ ਬਾਹਰ ਨਿਕਲੇ, ਪਰ ਬਹੁਤ ਬੁਰੇ ਹਾਲਾਤ ਹੁੰਦੇ ਨੇ।
ਤੁਸੀਂ ਖਮਿਆਜਾ ਭੁਗਤਿਆ?